ਇਕਲੌਤਾ ਘਰ ਦਾ ਜੀ ਹੈ, ਉਹ ਕਿਸਾਨ ਹੈ, ਕੱਲਾ ਉਹ ਕਮਾਉਣ ਵਾਲਾ, ਉਹ ਹੁਣ ਇਸ ਵੇਲੇ ਬੇਬਸ ਖੜਾ ਹੈ ਤੇ ਬੱਚੇ ਰੋ ਰਹੇ ਆ, ਉਹਦੇ ਘਰ ਦੇ ਵਿੱਚ ਕੋਈ ਡਾਇਲਿਸਿਸ ਤੇ ਬੈਠਾ ਹੋਇਆ, ਉਹ ਡਾਇਲਿਸਿਸ ਨਹੀਂ ਕਰਾ ਪਾ ਰਿਹਾ, ਉਹ ਸਾਰੇ ਮਤਲਬ ਆਪਦਾ ਦਾ ਉਹਦਾ ਇੱਕ ਸ਼ਿਕਾਰ ਬਣੇ। ਉਹਨਾਂ ਨੂੰ ਸਮਝ ਹੀ ਨਹੀਂ ਹੈ ਕਿ ਬੱਚੇ ਨੂੰ 10ਵੀਂ 12ਵੀਂ ਤੋਂ ਬਾਅਦ ਵੀ ਬੱਚੇ ਦਾ ਕੋਈ ਫਿਊਚਰ ਹੁੰਦਾ ਹੈ।
ਹੁਣ ਥੋੜਾ
ਲੜਕੀਆਂ ਤਾਂ ਉਹਨਾਂ ਨੂੰ ਐਦਾਂ ਲੱਗਦਾ ਕਿ ਬਸ ਇਹਨਾਂ ਦੇ ਲੜਕਾ ਹੈ ਤਾਂ ਚਲੋ ਜਿਹੜੀ ਮੇਰੇ ਕੋਲ ਜੇ 2 ਕਿੱਲੇ ਹੈ ਜਾਂ 1 ਕਿੱਲੇ ਜ਼ਮੀਨ ਹੈ, ਉਹਨੇ ਉਹ ਸੰਭਾਲ।
ਕਿ ਵਿਆਹ ਦਿਓ। ਉਹ ਪੰਜਾਬ ਜਾਂ ਮੈਂ ਇੰਡੀਆ ਦੀ ਗੱਲ ਕਰ ਲਾਂ, ਬਿਊਟੀ ਕੋਰਸਿਸ ਬਹੁਤ ਮਹਿੰਗੇ ਮਹਿੰਗੇ ਨੇ, ਕੋਈ ਛੋਟੇ ਘਰ ਦਾ ਬੰਦਾ ਹੱਥ ਪਾਉਂਦਾ ਹੀ ਨਹੀਂ ਹੈ। ਸਾਹਮਣੇ ਆਇਆ ਸੀ ਕਿ ਤੁਸੀਂ ਕਿਹਾ ਕਿ ਮੈਂ ਪੰਜਾਬ ਦੀਆਂ 500 ਕੁੜੀਆਂ ਨੂੰ ਆਪਣੀ ਅਕੈਡਮੀ ਵਿੱਚ ਫ੍ਰੀ ਕਰਾਵਾਂਗੀ ਤੇ ਐਂਡ ਜਿਹੜੀ ਵਰਥ ਜਿਹੜੀ ਸੀਗੀ I think 5 crore ਦੇ।
ਜਾਂ ਤਾਂ ਉਹ ਕੰਮ ਸਿੱਖ ਕੇ ਆਤਮ ਨਿਰਭਰ ਹੋ ਕੇ ਕਮਾਈਆਂ ਕਰਨ ਲੱਗ ਪੈਣਗੇ, ਜਾਂ ਫਿਰ ਤੁਹਾਨੂੰ ਪਤਾ ਸਾਡਾ ਪੰਜਾਬ ਨਸ਼ਿਆਂ ਦੇ ਵਿੱਚ ਜਾਂਦਾ ਜਾ ਰਿਹਾ। ਕਿ ਸਿਰਫ ਇਹਨਾਂ ਨੂੰ ਕੋਰਸ ਨਾ ਕਰਾਇਆ ਜਾਏ, ਉਹਨਾਂ ਨੂੰ ਆਤਮ ਨਿਰਭਰ ਕਰਕੇ ਰੋਜ਼ਗਾਰ ਨਾਲੋਂ ਨਾਲ ਦੇ ਦਿੱਤਾ ਜਾਏ, ਤਾਂ ਜੋ ਆਉਣ ਵਾਲੇ ਟਾਈਮ ਲਈ ਹਰ ਆਪਦਾ ਲਈ ਇਹ ਲੋਕ ਪਿੱਲਰ ਦੀ ਤਰ੍ਹਾਂ ਆਪਣੀ ਫੈਮਿਲੀ 'ਚ ਖੜੇ ਹੋਣ।
ਹਾਂ, ਰੋਜ਼ਗਾਰ ਡੈਫੀਨਿਟਲੀ।
ਕਿ ਐਜ਼ ਅ ਕਿਸਾਨ ਅਸੀਂ ਕੁਝ ਨਹੀਂ ਕਮਾ ਸਕਦੇ।
ਹਾਂ
ਇੰਨਾ ਜਦੋਂ ਦੇਖਿਆ ਕਿਸੇ ਦੀਆਂ ਤਿੰਨ ਕੁੜੀਆਂ ਆ, ਉਹਦੇ ਮਦਰ ਦੀ ਡੈਥ ਹੋ ਗਈ ਹੋਈ ਹੈ, ਇਕੱਲੇ ਫਾਦਰ ਸਾਹਿਬ ਨੇ ਉਹ ਤਿੰਨ ਬੱਚੀਆਂ ਨੂੰ ਪਾਲ ਰਿਹਾ, ਕਿ ਉਹਨਾਂ ਦਾ ਅੱਜ ਸਵਾਰ ਦਈਏ ਤਾਂ ਕਿ ਉਹਨਾਂ ਦਾ ਕੱਲ ਆਉਣ ਵਾਲਾ ਜਿਹੜਾ ਕੱਲ ਹੈ ਉਹ ਬਹੁਤ ਅੱਛਾ ਹੋਵੇ। ਇਹ ਤਾਂ ਸੀਗਾ ਨਹੀਂ ਕਿ ਪਿੱਛੋਂ ਬੜੀਆਂ ਇੱਦਾਂ ਦੀਆਂ ਫੈਮਿਲੀ, ਰਾਇਲ ਫੈਮਿਲੀ ਚੋਂ ਮੈਂ ਆਈ ਸੀਗੀ ਜਿੱਥੇ ਪੈਸਾ ਹੀ ਪੈਸਾ ਸੀਗਾ।
ਹਾਂ ਹਾਂ
ਜਦੋਂ ਆਪ ਤੁਸੀਂ ਡਿਫਿਕਲਟੀਜ਼ ਨੂੰ ਫੇਸ ਕੀਤਾ ਹੁੰਦਾ ਨਾ, ਤੁਹਾਨੂੰ ਗਰਾਊਂਡ ਲੈਵਲ ਦੇ ਬੰਦੇ ਦੀਆਂ ਚੈਲੰਜਸ ਪਤਾ ਹੁੰਦੇ ਆ।
ਹੂੰ
ਔਰ ਪਲੇਸਮੈਂਟਸ, ਮੈਕਸਿਮਮ ਕੰਮ ਜਿਹੜਾ ਸਾਡਾ ਆ ਉਹ ਪਲੇਸਮੈਂਟਸ ਹੈ। ਉਹਨੂੰ 15 ਦਿਨ ਦੇ ਵਿੱਚ ਉਹਨੂੰ ਸ਼ਿਓਰਟੀ ਦਿੱਤੀ ਜਾਂਦੀ ਹੈ ਕਿ ਤੈਨੂੰ ਨਾਲੋਂ ਨਾਲ ਜੌਬ ਦਿੱਤੀ ਜਾਏਗੀ।
ਹਾਂ, ਨਹੀਂ ਇਹ ਗੱਲਾਂ ਹੀ ਆ ਕਿ ਸੀਰੀਅਸ ਨੇ? ਇਹਨਾਂ ਨੇ ਕਿਹਾ ਨਹੀਂ ਭਾਈ ਨਹੀਂ, ਇਹਨਾਂ ਦੀ ਫੀਸਾਂ ਬੜੀਆਂ ਹੋਣੀਆਂ।
ਇਸੇ ਲਈ ਤੁਹਾਡੇ ਚੈਨਲ ਦੇ ਮਾਧਿਅਮ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਕਿ ਜਿਹੜੀਆਂ ਇਹ 500 ਬੱਚੀਆਂ, ਇਹਨਾਂ ਦੀ ਕੋਈ ਰਜਿਸਟ੍ਰੇਸ਼ਨ ਫੀਸ ਨਹੀਂ ਹੈ, ਕੁਝ ਵੀ ਨਹੀਂ ਹੈ, ਇਹਨਾਂ ਦਾ ਇੱਕ ਸਿੰਗਲ ਪੈਨੀ ਵੀ ਤੁਸੀਂ ਖਰਚ ਨਹੀਂ ਕਰਨਾ।
ਹੂੰ ਹੂੰ
ਘਰ ਵਿੱਚ ਛੋਟੇ ਜਿਹੇ ਇੱਕ ਕਮਰੇ ਵਿੱਚ ਮੈਂ ਸੈਲੂਨ ਪਲੱਸ ਇੰਸਟੀਚਿਊਟ ਸਟਾਰਟ ਕੀਤਾ। ਇੰਸਟੀਚਿਊਟ ਇਸ ਤਰ੍ਹਾਂ ਸਟਾਰਟ ਹੋਇਆ,
ਸੀ।
ਸ਼ੁਰੂਆਤ ਕਰੀਏ, ਅਗਰ 500 ਬੱਚੇ ਅਸੀਂ ਠੀਕ ਤਰ੍ਹਾਂ ਕਰ ਪਾਏ, ਕਿਉਂਕਿ ਫਾਈਨੈਂਸ਼ੀਅਲਸ ਵੀ ਕਾਫੀ ਇਹਦੇ 'ਚ ਜੁੜੇ ਆ, ਕੋਈ ਥੋੜੇ ਨਹੀਂ ਹੈ, 2.5 ਕਰੋੜ ਰੁਪਈਏ ਦਾ ਸੋਚਿਆ।
ਹਾਂ ਹਾਂ।
ਔਰ
ਹੁਣ ਇੱਕ ਖਬਰ ਸਾਡੇ ਕੋਲ ਐਜ਼ ਅ ਮੀਡੀਆ ਸਾਡੇ ਕੋਲ ਵੀ ਪਹੁੰਚੀ ਸੀ ਕਿ ਤੁਸੀਂ ਬਹੁਤ ਜਲਦੀ ਸਿਆਸਤ 'ਚ ਵੀ ਆ ਰਹੇ ਹੋ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Viral Post and ਅੱਜ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ, ਕਿਉਂਕਿ ਜਦੋਂ ਕੁਝ ਸਮਾਂ ਪਹਿਲਾਂ ਪੰਜਾਬ ਤੇ ਇੱਕ ਬੜੀ ਵੱਡੀ ਵਿਪਤਾ ਆਉਂਦੀ ਹੈ, ਪੰਜਾਬ 'ਚ ਹੜ੍ਹ ਆਉਂਦੇ ਨੇ, ਸਾਡੇ ਘਰਾਂ ਦੇ ਘਰ ਰੁੜ ਜਾਂਦੇ ਨੇ, ਪਰਿਵਾਰ ਕਹਿ ਲਓ ਕਿ ਇੱਕ ਤਰੀਕੇ ਦਾ ਅਗਲੇ ਰੋਂਦੇ ਕੁਰਲਾਉਂਦੇ ਸਾਹਮਣੇ ਆਉਂਦੇ ਕਿ ਕਿਵੇਂ ਸਾਡਾ ਅਸੀਂ ਬਚੀਏ, ਕਿਵੇਂ ਅਸੀਂ ਬਾਹਰ ਕਿਵੇਂ ਆਵਾਂਗੇ। ਲੇਕਿਨ ਸਾਡਾ ਪੰਜਾਬ ਨੂੰ ਬਚਾਉਣ ਦੇ ਲਈ ਸਾਡਾ ਪੰਜਾਬ ਅੱਗੇ ਆਉਂਦਾ, ਸਾਡੇ ਪੰਜਾਬੀ ਅੱਗੇ ਆਉਂਦੇ ਨੇ, NRI ਵੀਰ ਅੱਗੇ ਆਉਂਦੇ ਨੇ। ਹਾਲਾਂਕਿ ਹਰ ਕਿਸੇ ਨੇ ਵੱਧ ਚੜ੍ਹ ਕੇ ਆਪਣੇ ਪੰਜਾਬ ਨੂੰ ਮੁੜ ਤੋਂ ਖੜਾ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ, ਲੇਕਿਨ ਇੱਕ ਖਬਰ ਵਿਚਾਲੇ ਜੀ ਸਾਨੂੰ ਇੱਕ ਮਤਲਬ ਸਾਹਮਣੇ ਆਉਂਦੀ ਹੈ ਤੇ ਉਸ ਤੋਂ ਬਾਅਦ ਸ਼ਾਇਦ ਉਸ ਖਬਰ ਤੋਂ ਬਾਅਦ ਮੈਂ ਵੀ ਉਹਨਾਂ ਦਾ ਮੁਰੀਦ ਹੋ ਗਿਆ ਕਿ ਸਾਨੂੰ ਸੀਗਾ ਕਿ ਨਹੀਂ, ਸਪੈਸ਼ਲੀ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ, ਜ਼ਰੂਰ ਕਰਾਂਗੇ ਕਿ ਆਖਿਰਕਾਰ ਹਰ ਕੋਈ ਸਾਹਮਣੇ ਆਇਆ, ਲੇਕਿਨ ਇਹਨਾਂ ਨੂੰ ਵੀ ਅਸੀਂ ਆਪਣੇ ਜ਼ਰੀਏ ਲੋਕਾਂ ਅੱਗੇ ਲਿਆਉਣਾ ਜ਼ਰੂਰੀ ਸਮਝਿਆ। ਸੋ ਅੱਜ ਮੇਰੇ ਨਾਲ ਨੇ ਡਾਕਟਰ ਪੂਜਾ ਸਿੰਘ, ਜੋ ਕਿ NIIB ਦੇ ਡਾਇਰੈਕਟਰ ਨੇ ਐਂਡ ਉਹਦੇ ਨਾਲ ਨਾਲ ਜਲੰਧਰ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਜਗ੍ਹਾਵਾਂ ਤੇ ਇਹਨਾਂ ਨੇ ਆਪਣੀਆਂ ਅਕੈਡਮੀਜ਼ ਖੋਲੀਆਂ ਹੋਈਆਂ ਨੇ, ਬਹੁਤ ਸਾਰੇ ਕਾਜ਼ਸ ਕਰਦੇ ਨੇ। ਉਹ ਮੈਂ ਇਹਨਾਂ ਕੋਲ ਜ਼ਰੂਰ ਜਾਣੂੰਗਾ। ਫਸਟ ਆਫ ਆਲ ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬੜਾ ਚੰਗਾ ਲੱਗਾ ਸਾਨੂੰ ਤੁਹਾਡੇ ਰੂਬਰੂ ਹੋ ਕੇ। ਐਂਡ ਮੈਂ ਉਹੀ ਜਿਵੇਂ ਕਿਹਾ ਕਿ ਨੋ ਡਾਊਟ ਜਦੋਂ ਪੰਜਾਬ ਤੇ ਇਹੋ ਜਿਹੀ ਵਿਪਤਾ ਆਈ ਤੇ ਪੰਜਾਬ ਨੂੰ ਕਿਤੇ ਹੋਰ ਜਾ ਕੇ ਹੱਥ ਅੱਗੇ ਕਰਨ ਦੀ ਲੋੜ ਨਹੀਂ ਪਈ।
ਨਹੀਂ ਪਈ।
ਹਨਾ, ਨਹੀਂ ਪਈ।
ਬਿਲਕੁਲ, ਬਿਲਕੁਲ।
ਅਸੀਂ ਆਪਣੇ ਆਪ ਹੀ ਸਾਡੇ ਪੰਜਾਬੀ ਖੜੇ ਹੋ ਗਏ, ਅਸੀਂ ਸਾਰੇ ਖੜੇ ਹੋ ਗਏ, ਮੁੜ ਤੋਂ ਪੰਜਾਬ ਖੜਾ ਕਰ ਲਿਆ। ਤੁਹਾਡੇ ਵੱਲੋਂ ਇੱਕ ਇੱਕ ਐਕਟ ਜੋ ਸਾਨੂੰ ਮਤਲਬ ਸਾਹਮਣੇ ਆਇਆ ਸੀ ਕਿ ਤੁਸੀਂ ਕਿਹਾ ਕਿ ਮੈਂ ਪੰਜਾਬ ਦੀਆਂ 500 ਕੁੜੀਆਂ ਨੂੰ ਆਪਣੀ ਅਕੈਡਮੀ ਵਿੱਚ ਫ੍ਰੀ ਕਰਾਵਾਂਗੀ ਤੇ ਐਂਡ ਜਿਹੜੀ ਵਰਥ ਜਿਹੜੀ ਸੀਗੀ, I think 5 crore ਦੇ ਕੋਲ ਤੁਸੀਂ ਵਰਥ ਸੀ।
2.5 ਕਰੋੜ ਦੀ।
2.5 ਕਰੋੜ ਦੀ ਵਰਥ ਸੀਗੀ, ਮਤਲਬ ਕੋਰਸਿਸ।
ਫਸਟ ਫੇਜ਼ ਦੇ ਵਿੱਚ ਅਸੀਂ ਸੋਚਿਆ ਕਿ 2.5 ਕਰੋੜ ਤੱਕ ਦੇ ਕਰਾਂਗੇ, ਜੇ 3 ਮਹੀਨੇ ਦੇ ਵਿੱਚ ਵਿੱਚ ਸਾਨੂੰ ਲੱਗਾ ਕਿ ਇਹਦੇ 'ਚ ਕੋਈ ਚੈਲੰਜ ਨਹੀਂ, ਕਿਉਂਕਿ ਨਵੀਂ ਚੀਜ਼ ਹੈ, ਇੱਕਦਮ ਇੰਨੇ ਬੱਚਿਆਂ ਨੂੰ ਇਕੱਠੇ ਕਰਨਾ, ਹੁਣੀ ਆਪਦਾ ਇਹਨਾਂ ਤੇ ਆਈ ਹੋਈ ਹੈ ਤੇ ਇਹ ਵੀ ਨਹੀਂ ਹੈ ਕਿ ਅਸੀਂ ਇਹਨੂੰ ਕਹੀਏ ਕਿ 6 ਮਹੀਨੇ ਜਾਂ ਸਾਲ। ਸਾਡੀ ਕੋਸ਼ਿਸ਼ ਇਹੀ ਹੈ ਕਿ 3 ਤੋਂ 4 ਮਹੀਨੇ ਦੇ ਵਿੱਚ ਇਹ ਬੱਚਿਆਂ ਨੂੰ ਕਰਾ ਕੇ, ਉਹਨਾਂ ਨੂੰ ਆਤਮ ਨਿਰਭਰ ਕਰਕੇ ਤਾਂ ਉਹਨਾਂ ਨੂੰ ਜੌਬਸ ਲਈ ਅਸੀਂ ਐਪਲੀਕੇਬਲ ਕਰ।
ਬਟ ਫਿਰ ਵੀ ਤੁਸੀਂ ਮਤਲਬ ਇਹ ਆਈਡੀਏਸ਼ਨ ਤਾਂ ਕਿਤੇ ਨਾ ਕਿਤੇ ਆਈ ਹੋਣੀ ਨਾ, ਕਿਉਂਕਿ ਦੇਖੋ ਇੱਕ ਹੁੰਦਾ ਕਿ ਇੱਕ ਹਿਊਜ ਅਮਾਉਂਟ ਦੇਣਾ, ਇਹ ਵੀ ਬਹੁਤ ਵੱਡੀ ਗੱਲ ਆ, ਹਨਾ? ਤੁਸੀਂ ਵੀ ਮਤਲਬ ਬੰਦਾ ਕਹਿੰਦਾ ਕਿ ਨਹੀਂ ਠੀਕ ਹੈ, ਮੈਂ ਐਡੀ ਵੱਡੀ ਅਕੈਡਮੀ ਚਲਾਉਂਦਾ ਕਿ ਤੁਹਾਡੇ ਹੋਰ ਵੀ ਬਹੁਤ ਸਾਰੇ ਖਰਚੇ ਹੋਣਗੇ, EMPLOYEES ਨੇ, ਹੋਰ ਵੀ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਵਾ, ਇੱਕ ਇੰਨੀ ਵੱਡੀ ਅਮਾਉਂਟ ਡੋਨੇਟ ਕਰਨਾ, that's a good thing. ਮਤਲਬ ਸਾਨੂੰ ਅੱਛਾ ਲੱਗਾ ਜੀ ਤੁਹਾਨੂੰ ਮਿਲ ਕੇ ਸਪੈਸ਼ਲੀ।
ਦੇਖੋ, ਜਿਸ ਤਰ੍ਹਾਂ ਮੈਂ ਨੀਚੇ ਗਰਾਊਂਡ ਵਿੱਚ ਬਹੁਤ ਦਿਨ ਘੁੰਮੀ ਆ, ਬੜੇ NGOs ਨਾਲ, ਬਹੁਤ ਲੋਕਾਂ ਨਾਲ ਘੁੰਮੇ ਆ। 21-22 ਦਿਨ ਜਦੋਂ ਗਰਾਊਂਡ 'ਚ ਗਏ ਤਾਂ ਉੱਥੇ ਜੋ ਨਜ਼ਰ ਆਇਆ ਕਿ ਇਕਲੌਤਾ ਘਰ ਦਾ ਜੀ ਹੈ, ਉਹ ਕਿਸਾਨ ਹੈ, ਕੱਲਾ ਉਹ ਕਮਾਉਣ ਵਾਲਾ, ਉਹ ਹੁਣ ਇਸ ਵੇਲੇ ਬੇਬਸ ਖੜਾ ਹੈ, ਉਹਦੇ ਬੱਚੇ ਰੋ ਰਹੇ ਆ, ਉਹਦੇ ਘਰ ਦੇ ਵਿੱਚ ਕੋਈ ਡਾਇਲਿਸਿਸ ਤੇ ਬੈਠਾ ਹੋਇਆ, ਉਹ ਡਾਇਲਿਸਿਸ ਨਹੀਂ ਕਰਾ ਪਾ ਰਿਹਾ, ਉਹ ਸਾਰੇ ਮਤਲਬ ਆਪਦਾ ਦਾ ਉਹਦਾ ਇੱਕ ਸ਼ਿਕਾਰ ਬਣੇ ਹੋਏ ਆ, because ਇੱਕੋ ਹੀ ਬੰਦਾ ਸੀ ਕਮਾਉਣ ਵਾਲਾ।
ਪਤਾ ਲੱਗਾ।
ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਐਦਾਂ ਲੱਗਾ ਮੈਨੂੰ ਕਿ ਅਗਰ ਇਹ ਰੋਜ਼ਗਾਰ ਇਹਨਾਂ 'ਚ ਇੱਕ ਜਾਂ ਦੋ ਜੀ ਇਹਨਾਂ ਦੇ ਹੋਰ ਕਮਾਉਣ ਵਾਲੇ ਹੁੰਦੇ ਤਾਂ ਸ਼ਾਇਦ ਇਹਨਾਂ ਤੇ ਜਿਹੜੀ ਇੰਨਾ ਵੱਡਾ ਸੰਕਟ ਆਇਆ, ਰੋਟੀ ਉਹਨਾਂ ਨੂੰ ਇੰਨੀ ਕੁ ਮਿਲ ਗਈ, ਰਾਸ਼ਨ ਉਹਨਾਂ ਨੂੰ ਇੰਨਾ ਮਿਲ ਗਿਆ, ਮੈਡੀਕਲ ਉਹਨਾਂ ਨੂੰ ਬਹੁਤ ਮਿਲ ਗਿਆ। ਲੇਕਿਨ ਅੱਜ ਜਿੰਨੀਆਂ ਉਹਨਾਂ ਤੇ ਪ੍ਰੋਬਲਮਸ ਆਈਆਂ ਹੋਈਆਂ, ਹੁਣ ਸਟੱਡੀ ਹੈ ਅਗਲੇ 6 ਮਹੀਨੇ ਦੀ, ਉਹਨਾਂ ਦੀ ਸਟੱਡੀ ਤੋਂ ਬੈਠੇ ਹੋਏ। ਕਿੰਨੇ ਵਿਚਾਰੇ ਪੇਰੈਂਟਸ ਮੇਰੇ ਕੋਲ ਦੌੜੇ ਦੌੜੇ ਆਏ, ਮੈਡਮ ਬਸ ਸਾਡੀ 6 ਮਹੀਨੇ ਦਾ ਨਾ, 3 ਮਹੀਨੇ ਹੋ ਗਏ ਅਸੀਂ ਫੀਸਾਂ ਨਹੀਂ ਦਿੱਤੀਆਂ, ਹੁਣ ਅਗਲੇ 3 ਮਹੀਨੇ ਅਸੀਂ ਫੀਸਾਂ ਨਹੀਂ ਦੇ ਸਕਦੇ, ਸਾਡਾ ਬੱਚਾ ਘਰ ਬੈਠਾ, ਸਕੂਲਾਂ ਨੇ ਇਹਨਾਂ ਨੂੰ ਬਾਹਰ ਕੱਢ ਦਿੱਤਾ। ਉਹਨਾਂ ਤੇ ਇੱਕ ਨਹੀਂ ਆਪਦਾ। ਐਦਾਂ ਹੀ ਮੈਂ ਇੱਕ ਬੱਚਾ ਦੇਖਿਆ ਜਿਹੜਾ ਦੋਨੋਂ ਕਿਡਨੀਜ਼ ਫੇਲ ਹੈ, ਉਹਦਾ ਟ੍ਰੀਟਮੈਂਟ ਚੱਲ ਰਿਹਾ ਸੀ, ਜਿੰਨਾ ਕੁ ਉਹਨਾਂ ਕੋਲ ਥੋੜਾ ਆ ਰਿਹਾ ਸੀਗਾ। ਕਈਆਂ ਦੀਆਂ ਗਾਵਾਂ ਮੱਝਾਂ ਤੇ ਹੀ ਸਾਰਾ ਕੁਝ ਨਿਰਭਰ ਸੀ। ਉਹ ਹੁਣ ਹਰੀਕੇ ਪੱਤਨ ਅਸੀਂ ਗਏ ਆ, ਅੱਜ ਦੀ ਡੇਟ 'ਚ ਵੀ, ਮੈਂ ਪਿਛਲੇ ਹਲੇ ਸੰਡੇ ਗਈ, ਅੱਜ ਦੀ ਡੇਟ 'ਚ ਵੀ ਉੱਥੇ ਇੰਨਾ ਕੁ ਪਾਣੀ ਹੈ ਕਿ ਅਗਲੇ 1 ਮਹੀਨੇ ਤੱਕ ਤਾਂ ਉਹਨਾਂ ਨੂੰ ਨਹੀਂ ਲੱਗਦਾ ਪਿਆ ਕਿ ਉੱਥੋਂ ਪਾਣੀ ਨਿਕਲ ਜਾਏਗਾ। ਅੱਜ ਵੀ ਉਹ ਇੰਨਾ ਕੁ ਇਸ ਤਰ੍ਹਾਂ ਬੈਠੇ ਆ ਕਿ ਅਗਲਾ ਹੁਣ ਦਸੰਬਰ ਤੱਕ ਤਾਂ ਅਸੀਂ ਇਹਦੇ ਤੇ ਕੁਝ ਵੀ ਨਹੀਂ ਬੀਜ ਸਕਦੇ। That means ਪਿਛਲੇ 2 ਮਹੀਨੇ ਨੂੰ ਅਗਰ ਕਰ ਲਈਏ, 6 ਮਹੀਨੇ ਲਈ ਤਾਂ ਉਹ ਆਊਟ ਆਫ ਉੱਤੇ ਹੋ ਗਏ ਕਿ ਕੁਝ ਵੀ ਨਹੀਂ ਅਸੀਂ ਕਿ ਐਜ਼ ਅ ਕਿਸਾਨ ਅਸੀਂ ਕੁਝ ਨਹੀਂ ਕਮਾ ਸਕਦੇ। ਇੰਨਾ ਜਦੋਂ ਦੇਖਿਆ ਕਿਸੇ ਦੀਆਂ ਤਿੰਨ ਕੁੜੀਆਂ ਆ, ਉਹਦੇ ਮਦਰ ਦੀ ਡੈਥ ਹੋ ਗਈ ਹੋਈ ਹੈ, ਇਕੱਲੇ ਫਾਦਰ ਸਾਹਿਬ ਨੇ, ਉਹ ਤਿੰਨ ਬੱਚੀਆਂ ਨੂੰ ਪਾਲ ਰਿਹਾ। ਗਰਾਊਂਡ 'ਚ ਦੇਖ ਕੇ ਇੰਨਾ ਸਮਝ ਆਇਆ।
ਹਾਂ, ਜਦੋਂ ਕੋਲ ਜਾਂਦੇ ਹੋ ਤਾਂ ਸ਼ਾਇਦ ਉਹ ਮਹਿਸੂਸ ਅਲੱਗ ਹੁੰਦਾ।
ਬਿਲਕੁਲ, ਇੱਥੇ ਬੈਠ ਕੇ ਤਾਂ ਅਸੀਂ ਸੋਚਦੇ, ਅੱਛਾ, ਪਤਾ ਨਹੀਂ ਇਹਨਾਂ ਕੋਲ ਰਾਸ਼ਨ ਪਹੁੰਚਿਆ ਕਿ ਨਹੀਂ ਪਹੁੰਚਿਆ, ਪਤਾ ਨਹੀਂ ਇਹਨਾਂ ਕੋਲ ਮੈਡੀਕਲ। ਉੱਥੇ ਜਾ ਕੇ ਜਦੋਂ ਗਰਾਊਂਡ 'ਚ ਜਾਓ ਤਾਂ ਤੁਹਾਨੂੰ ਇਦਾਂ ਲੱਗਦਾ, ਨਹੀਂ ਯਾਰ, ਕਿਸਾਨ ਦੀ ਜ਼ਿੰਦਗੀ ਜਿਹੜੀ ਹੈ ਬਹੁਤ ਮੁਸ਼ਕਿਲ ਹੈ। ਸੁਣਿਆ ਜ਼ਰੂਰ ਸੀਗਾ, ਲੇਕਿਨ ਇੰਨੀ ਬੁਰੀ ਤਰ੍ਹਾਂ ਨਹੀਂ ਦੇਖਿਆ ਸੀ। ਚਲੋ, 2004 ਤੋਂ ਜਦੋਂ ਤੋਂ ਅਕੈਡਮੀਜ਼ ਚਲਾ ਰਹੇ ਹਾਂ, ਬੱਚੇ ਆਂਦੇ ਸੀਗੇ, ਬੜੀਆਂ ਪ੍ਰੋਬਲਮਸ ਵੀ ਦੱਸਦੇ ਸੀ, ਲੇਕਿਨ ਗਰਾਊਂਡ 'ਚ ਜਾ ਕੇ ਪਤਾ ਲੱਗਾ ਕਿ ਜਦੋਂ ਇੱਕ ਜੀ ਕਮਾਉਣ ਵਾਲਾ, ਉਹ ਵੀ ਕਿਸਾਨ, ਉਹ ਵੀ ਪੰਜਾਬ ਦਾ ਕਿਸਾਨ, ਉਸ ਤੋਂ ਜ਼ਿਆਦਾ ਮੈਨੂੰ ਲੱਗਦਾ ਚੈਲੰਜਿੰਗ ਲਾਈਫ ਕਿਸੇ ਦੀ ਨਹੀਂ ਹੈ। ਉਹਨਾਂ ਦੀ ਫੈਮਲੀਜ਼ ਨੂੰ ਐਦਾਂ ਲੱਗਾ ਕਿ 500 ਫੈਮਲੀਜ਼ ਨੂੰ ਫਰਸਟ ਫੇਜ਼ ਤੇ ਪਹਿਲਾਂ ਦੇਖੀਏ, ਸ਼ੁਰੂਆਤ ਕਰੀਏ।
ਸ਼ੁਰੂਆਤ ਕਰੀਏ ਅਸੀਂ।
ਅਗਰ 500 ਬੱਚੇ ਅਸੀਂ ਠੀਕ ਤਰ੍ਹਾਂ ਕਰ ਪਾਏ, ਕਿਉਂਕਿ ਫਾਈਨੈਂਸ਼ੀਅਲਸ ਵੀ ਕਾਫੀ ਇਹਦੇ ਚ ਜੁੜੇ ਆ, ਕੋਈ ਥੋੜੇ ਨਹੀਂ ਹੈ। 2.5 ਕਰੋੜ ਰੁਪਏ ਦਾ ਸੋਚਿਆ ਔਰ ਬੱਚਿਆਂ ਨੂੰ 3-4 ਮਹੀਨੇ ਚ ਹੀ ਸੋਚਿਆ ਕਿ ਜਿੰਨੀ ਜਲਦੀ ਜਲਦੀ ਜਿੰਨੇ ਬੈਚਸ ਭਰ ਜਾਣ। ਹੁਣ 10 ਨਵੰਬਰ ਤੋਂ ਪਹਿਲਾਂ ਬੈਚ ਤਿਆਰ ਹੈ, 150 ਬੱਚੇ ਉਹਦੇ ਚ ਪੂਰੇ ਰੈਡੀ ਨੇ ਜਿਹੜੇ ਕਿ ਕਰਨ ਲਈ ਕੰਮ। ਨਾਲ ਹੀ 10 ਦਸੰਬਰ ਨੂੰ ਅਗਲਾ ਬੈਚ ਅਨਾਉਂਸ ਕਰ ਦਿੱਤਾ, ਹੁਣ ਅਗਲਾ ਉੱਤੇ 100 ਆ ਜਾਏ, 150 ਆ ਜਾਏ।
ਇਹ ਡਿਸੀਜਨ ਮਤਲਬ ਕਿੰਨੇ ਕੁ ਟਾਈਮ 'ਚ ਲੈ ਲਿਆ ਫਟਾਫਟ ਕਿ ਹਾਂ, ਆਪਾਂ ਇਦਾਂ ਦਾ ਕਰ ਲਈਏ, 250 ਬੱਚੇ ਲੈ ਲਈਏ ਜਾਂ 200 ਲੈ ਲਈਏ, 100 ਲੈ ਲਈਏ, ਇਹ ਕਿੰਨੇ ਕੁ ਸਮੇਂ 'ਚ ਡਿਸੀਜਨ ਲੈ ਲਿਆ ਤੁਸੀਂ?
ਪਹਿਲੇ ਦਿਨ ਗਈ, ਥੋੜਾ ਜਿਹਾ ਡਿਸਟਰਬ ਹੋਈ, ਦੂਸਰੇ ਦਿਨ ਗਈ, ਹੋਰ ਡਿਸਟਰਬ ਹੋਈ, ਤੀਸਰੇ ਚੌਥੇ ਦਿਨ ਐਦਾਂ ਲੱਗਾ, ਯਾਰ, ਇੱਕ ਬੰਦਾ ਹੀ, ਸਿਰਫ ਇੱਕ ਬੰਦੇ ਤੇ ਸਾਰੇ ਡਿਪੈਂਡੈਂਟ ਹੈ, ਕਿਉਂ ਨਾ ਕੁਝ ਨਾ ਕੁਝ ਐਸਾ ਕੀਤਾ ਜਾਏ ਕਿ ਇਹ ਆਪਦਾ 2022 ਚ ਵੀ ਉਹ ਕਹਿੰਦੇ ਆਈ ਸੀ, 23 ਚ ਵੀ ਆਈ ਸੀ, 24 ਚ ਵੀ ਆਈ ਸੀ, 25 ਚ ਵੀ ਆ ਗਈ। ਇਹ ਆਪਦਾ ਇਹ ਤਾਂ ਹੈ ਨਹੀਂ ਕਿ ਇੱਥੇ ਹੀ ਖਤਮ ਹੋ ਜਾਣੀ। ਇਹ ਤਾਂ ਐਦਾਂ ਲੱਗਦਾ ਕਿ ਇਹਨਾਂ ਨੂੰ ਲੌਂਗ ਟਰਮ ਦਾ ਭਗਵਾਨ ਨੇ ਕੁਝ ਨਾ ਕੁਝ ਐਸਾ ਪ੍ਰਕੋਪ ਕਰ ਦਿੱਤਾ ਆ। ਇਹ ਚ ਸਰਕਾਰਾਂ ਵੀ ਬੇਬਸ ਹੈ, ਸਭ ਲੋਕ ਬੇਬਸ ਹੈ, ਵਿਚਾਰੇ ਕਿਸਾਨ ਵੀ ਬੇਬਸ ਹੈ, ਜਿੰਨਾ ਮਰਜ਼ੀ ਕੰਮ ਕਰ ਲੈਣ। ਇਹ ਲੱਗਾ ਕਿ ਉਹਨਾਂ ਦਾ ਅੱਜ ਸਵਾਰ ਦਈਏ ਤਾਂ ਕਿ ਉਹਨਾਂ ਦਾ ਕੱਲ ਆਉਣ ਵਾਲਾ ਜਿਹੜਾ ਕੱਲ ਹੈ ਉਹ ਬਹੁਤ ਅੱਛਾ ਹੋ ਜਾਏ। ਉਹਨਾਂ ਦੀ ਕੱਲ ਦੀਆਂ ਜਿਹੜੀਆਂ ਆਪਦਾ ਦੀਆਂ ਉਹ ਕਹਿੰਦੇ ਨਾ ਟੋਲਰੇਟ ਕਰਨ ਦੀ ਉਹਨਾਂ 'ਚ ਤਾਕਤ ਆ ਜਾਏ ਜਾਂ ਉਹਨਾਂ ਦੇ ਲੜਨ ਦਾ ਇੱਕ ਉਹਨਾਂ 'ਚ ਲੜਨ ਦੀ ਇੱਕ ਤਾਕਤ ਪੈਦਾ ਕਰਨ ਲਈ ਉਹਨਾਂ ਨੂੰ ਸਕਿੱਲ ਦੇਣਾ, ਉਹਨਾਂ ਨੂੰ ਆਤਮ ਨਿਰਭਰ ਕਰਨਾ, ਉਹਨਾਂ ਨੂੰ ਆਪਣੇ ਪੈਰਾਂ ਤੇ ਸਟੈਂਡ ਕਰਨਾ, ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੋ ਸਕਦੀ।
ਖੜੇ ਖੜੇ ਹੋ ਜਾਣਗੇ।
ਅਗਰ ਅੱਜ ਮੈਂ ਜਿਸ ਤਰ੍ਹਾਂ ਦੇਖਿਆ, ਪੰਜ ਜੀ ਨੇ, ਇੱਕ ਕਿਸਾਨ ਸੀ ਇਕੱਲਾ ਕਮਾਉਣ ਵਾਲਾ, ਅੱਜ ਉਹ ਫ੍ਰੀ ਬੈਠਾ ਆ। ਅਗਲੇ 3 ਮਹੀਨੇ ਲਈ ਉਹ ਸਿਰਫ ਰੋ ਰਿਹਾ, ਉਹ ਦੇਖ ਰਿਹਾ ਮੈਂ ਆਪਣੀਆਂ ਬੱਚੀਆਂ ਨੂੰ ਕਿੱਦਾਂ ਪਾਲਾਂ, ਮੈਂ ਆਪਣੀ ਹੈਂਡੀਕੈਪ ਮਾਂ ਨੂੰ ਕਿੱਦਾਂ ਦੇਖਾਂ, ਮੈਂ ਆਪਣੇ ਡਾਇਲਸਿਸ ਵਾਲੇ ਬੱਚੇ ਨੂੰ ਕਿੱਦਾਂ ਦੇਖਾਂ। ਉਹ ਇੰਨੀ ਦਿੱਕਤ ਵਿੱਚ ਹੈ। ਇੱਕ ਜੀ ਅਗਰ ਸਾਡਾ ਹੁਣ ਅੱਜ ਦਾ ਟਾਈਮ ਇੰਨਾ ਸਕਿਲਡ ਦਾ ਟਾਈਮ ਹੈ ਕਿ ਤੁਸੀਂ ਅੱਜ ਹਿੰਦੁਸਤਾਨ 'ਚ ਹੀ ਨਹੀਂ, ਪੰਜਾਬ 'ਚ ਹੀ ਨਹੀਂ, ਵਰਲਡ ਵਾਈਡ ਮੇਰੇ ਬੱਚੇ 2004 ਤੋਂ ਇੰਨਾ ਕੁ ਸੈਟਲ ਹੈ। ਇਹ ਵੀ ਬੱਚੇ ਕਿਉਂ ਨਹੀਂ ਅੱਜ ਅਗਰ ਇਹਨਾਂ ਦਾ ਅੱਛਾ ਸਵਾਰਿਆ ਜਾਵੇ ਤਾਂ ਹੋ ਸਕਦਾ ਹੈ ਆਉਣ ਵਾਲੇ ਟਾਈਮ ਲਈ ਉਹ ਆਪਣੀ ਫੈਮਿਲੀ ਨੂੰ ਬਹੁਤ ਬੜਾ, ਕਹਿੰਦੇ ਹੁੰਦੇ ਨੇ, ਇੱਕ ਪਿੱਲਰ ਦੀ ਤਰ੍ਹਾਂ ਖੜੇ ਹੋ ਸਕਦੇ ਨੇ। ਉਹ ਪਿੱਲਰ ਖੜਾ ਕਰਨ ਲਈ ਫਿਰ ਸੋਚਿਆ।
ਤੁਸੀਂ ਫਿਊਚਰ ਸੈੱਟ ਕਰ ਲਿਓ ਪੰਜਾਬ ਦਾ, ਸੀਰੀਅਸਲੀ, ਬਟ
ਉਹਨਾਂ ਦਾ ਫਿਊਚਰ ਸੇਫ। 3 ਮਹੀਨੇ ਦਾ ਕੋਰਸ ਹੈ।
ਅੱਛਾ, 3 ਮਹੀਨੇ ਦਾ।
3 ਮਹੀਨੇ ਬਾਅਦ ਮੈਂ ਆਪਣੀ ਜਿਹੜੀ ਪਲੇਸਮੈਂਟ ਟੀਮ ਹੈ ਚੰਡੀਗੜ੍ਹ ਕਾਰਪੋਰੇਟ ਆਫਿਸ 'ਚ, ਅਸੀਂ ਐਦਾਂ ਤਿਆਰ ਕਰ ਲਈ ਹੈ ਕਿ ਕੋਸ਼ਿਸ਼ ਇਹੀ ਰਹੇਗੀ ਕਿ 3 ਮਹੀਨੇ ਬਾਅਦ ਇਹਨਾਂ ਬੱਚਿਆਂ ਨੂੰ ਜਿੰਨੀ ਜ਼ਿਆਦਾ ਹੋ ਸਕੇ ਅਸੀਂ ਇਮੀਡੀਏਟਲੀ ਜੌਬਸ ਦੇ ਨਾਲ ਪ੍ਰੋਵਾਈਡ ਕੀਤੀ ਕਿ ਸਿਰਫ ਇਹਨਾਂ ਨੂੰ ਕੋਰਸ ਨਾ ਕਰਾਇਆ ਜਾਏ, ਉਹਨਾਂ ਨੂੰ ਆਤਮ ਨਿਰਭਰ ਕਰਕੇ ਰੋਜ਼ਗਾਰ ਨਾਲੋਂ ਨਾਲ ਦੇ ਦਿੱਤਾ ਜਾਏ, ਤਾਂ ਜੋ ਆਉਣ ਵਾਲੇ ਟਾਈਮ ਲਈ ਹਰ ਆਪਦਾ ਲਈ ਇਹ ਲੋਕ ਪਿੱਲਰ ਦੀ ਤਰ੍ਹਾਂ ਆਪਣੀ ਫੈਮਿਲੀ 'ਚ ਖੜੇ ਹੋ ਜਾਣ।
That's great, that's great. ਅੱਛਾ, ਜੇ ਮੈਂ ਤੁਹਾਡੀ ਅਕੈਡਮੀ ਦੀ ਗੱਲ ਕਰਨਾ, ਅਕੈਡਮੀ I think ਉਦੋਂ ਅਸੀਂ ਸਕੂਲ 'ਚ ਹੁੰਦੇ ਸੀਗੇ ਜਦੋਂ ਮਤਲਬ ਟੀਵੀ ਤੇ ਐਡ ਦੇਖਦੇ ਹੁੰਦੇ ਸੀ ਅਸੀਂ, ਹਨਾ, ਮਤਲਬ ਇੰਨੀ ਐਡ ਚੱਲਦੀ ਹੁੰਦੀ ਸੀਗੀ। ਬਟ ਤੁਸੀਂ ਵੀ ਇੱਕ ਉਹ ਜਰਨੀ ਸਟਾਰਟ ਹੋਈ ਹੈ ਐਂਡ ਉਹ ਸਟਾਰਟ ਕਰਦੇ ਕਰਦੇ ਅੱਜ ਤੁਸੀਂ ਇਸ ਤਰੀਕੇ ਦਾ ਸਟੈਂਡ ਹੋ ਗਏ ਕਿ ਨਹੀਂ, ਮੈਂ ਪੰਜਾਬ ਨੂੰ ਇੱਕ ਤਰੀਕੇ ਨਾਲ ਆਪਣੀ ਇੱਕ ਸਪੋਰਟ ਦੇ ਸਕਦੀ ਡੈਫੀਨਿਟਲੀ।
ਬਿਲਕੁਲ।
ਇੱਕ ਜਰਨੀ ਤੁਹਾਡੀ ਵੀ ਬਹੁਤ।
ਦੇਖੋ, ਜਦੋਂ ਗਰਾਊਂਡ 'ਚੋਂ ਅਸੀਂ ਖੁਦ ਵੀ ਇਹਨਾਂ ਚੋਂ ਹੀ ਨਿਕਲੇ ਹੋਏ ਹਾਂ, ਕੋਈ ਇਹ ਤਾਂ ਸੀਗਾ ਨਹੀਂ ਕਿ ਪਿੱਛੋਂ ਬੜੀਆਂ ਇੱਦਾਂ ਦੀਆਂ ਫੈਮਿਲੀ, ਰਾਇਲ ਫੈਮਿਲੀ ਚੋਂ ਮੈਂ ਆਈ ਸੀਗੀ ਜਿੱਥੇ ਪੈਸਾ ਹੀ ਪੈਸਾ ਸੀਗਾ। ਜਦੋਂ ਆਪ ਤੁਸੀਂ ਡਿਫਿਕਲਟੀਜ਼ ਨੂੰ ਫੇਸ ਕੀਤਾ ਹੁੰਦਾ ਨਾ, ਤੁਹਾਨੂੰ ਗਰਾਊਂਡ ਲੈਵਲ ਦੇ ਬੰਦੇ ਦੀਆਂ ਚੈਲੰਜਸ ਪਤਾ ਹੁੰਦੇ ਆ, ਡਿਫਿਕਲਟੀਜ਼ ਪਤਾ ਹੁੰਦੀਆਂ ਆ, ਉਹਨਾਂ ਨੇ ਕਿੱਦਾਂ। ਮੇਰੇ ਲਈ ਵੀ ਔਖਾ ਸੀਗਾ, ਲੇਕਿਨ ਠੀਕ ਹੈ, ਪਰਮਾਤਮਾ ਨੇ ਬੜੀ ਹਿੰਮਤ ਦਿੱਤੀ ਹੋਈ ਸੀਗੀ ਕਿ ਆਪਣੀ ਜਰਨੀ ਨੂੰ ਈਜ਼ੀ ਬਣਾ ਲਿਆ, ਤਾਕਤ ਦਿੱਤੀ ਹੋਈ ਸੀਗੀ। ਉਹ ਤਾਕਤ ਇਹਨਾਂ 'ਚ ਪੈਦਾ ਕਰਨ ਲਈ ਪਹਿਲੇ ਮੈਂ 10 ਦਿਨ ਸਿਰਫ ਇਹਨਾਂ ਦੀ ਕਰੀਅਰ ਕਾਉਂਸਲਿੰਗ ਕੀਤੀ। 10 ਦਿਨ ਉਹਨਾਂ ਦੇ ਪੇਰੈਂਟਸ ਨੂੰ ਸਮਝਾਇਆ ਕਿ ਇਹਨਾਂ ਨੂੰ ਸਕਿਲਡ ਕਰਨਾ, ਇਹਨਾਂ ਦਾ ਅੱਜ ਸਵਾਰਨਾ, ਤਾਂ ਜੋ ਤੁਹਾਡਾ ਇਕੱਲੇ ਦਾ ਨਹੀਂ, ਇਹਦਾ ਕੱਲ ਸਵਰੇਗਾ, ਇਹਦੇ ਤੁਹਾਡੀ ਸਾਰੀ ਫੈਮਿਲੀ ਦਾ ਕੱਲ ਸੇਫ ਹੋਏਗਾ। ਇਹ ਹੱਲੇ ਤੱਕ ਵੀ ਮੇਰਾ ਚੱਲ ਰਿਹਾ ਆ। ਹਰ ਸੈਟਰਡੇ ਸੰਡੇ ਮੈਂ ਫਿਰ ਗਰਾਊਂਡ 'ਚ ਜਾਂਦੀ ਆ, ਫਿਰ 30-40 ਪੇਰੈਂਟਸ ਲੈਂਦੀ ਆ, ਸਰਪੰਚ ਸਾਹਿਬ ਨੂੰ ਲੈਂਦੀ ਆ, ਉਹ 30-40 ਪੇਰੈਂਟਸ ਨੂੰ ਕਨਵਿੰਸ ਕਰਦੀ ਆ ਕਿ ਇਹਨਾਂ ਬੱਚਿਆਂ ਨੂੰ ਸਕਿੱਲ ਕਰਾਉਣਾ ਕਿੰਨਾ ਜ਼ਰੂਰੀ। ਪਹਿਲਾਂ ਉਹਨਾਂ ਨੂੰ ਕਨਵਿੰਸ ਕੀਤਾ ਜਾਂਦਾ, ਫਿਰ ਉਹਨਾਂ ਨੂੰ ਸਮਝਾਇਆ ਜਾਂਦਾ, ਫਿਰ ਉਹਨਾਂ ਨੂੰ ਐਨਰੋਲ ਕੀਤਾ ਜਾਂਦਾ ਕਿ ਹੁਣ ਤੁਸੀਂ ਬੱਚੇ ਆਪਣੇ ਲੈ ਕੇ ਆਓ, ਤਾਂ ਜੋ ਤੁਹਾਨੂੰ ਅੱਜ ਨਹੀਂ, ਕੱਲ ਨਹੀਂ, ਪਰਸੋਂ ਨਹੀਂ, ਇਹਨਾਂ ਦੀ ਪੂਰੀ ਜ਼ਿੰਦਗੀ ਔਰ ਤੁਹਾਡੀ ਸਾਰੀ ਫੈਮਿਲੀ ਦੀ ਲਾਈਫ ਜਿਹੜੀ ਹੈ ਈਜ਼ੀ ਹੋ ਸਕੇ।
ਬਿਲਕੁਲ ਬਿਲਕੁਲ ਕੱਲਾ ਅਨਾਉਂਸ ਕਰਨਾ ਨਹੀਂ, ਮਤਲਬ ਤੁਹਾਡਾ ਤਾਂ ਮਤਲਬ ਪੇਰੈਂਟਸ ਨੂੰ, ਕਿਉਂਕਿ ਨਾ ਪੰਜਾਬ ਦੇ ਵਿੱਚ ਥੋੜਾ ਇਹ ਹੈ ਕਿ ਨਹੀਂ ਅੱਛਾ ਕਿ ਮੇਕਅਪ ਦਾ ਕੰਮ ਸਿਖਾਉਣਾ ਜਾਂ ਐਵੇਂ ਕਰਨਾ, ਇਹ ਵੀ ਜ਼ਰੂਰ ਹੋਏਗਾ। ਤੁਹਾਨੂੰ ਇਹ ਚੈਲੰਜ ਤਾਂ ਮਿਲਦੇ ਹੋਣਗੇ ਬਹੁਤ, ਪੇਰੈਂਟਸ ਨੂੰ ਮਤਲਬ ਸਮਝਾਉਣਾ ਵੀ ਕਿ ਨਹੀਂ ਨਹੀਂ ਠੀਕ ਹੈ ਵੀ ਹੁਣ ਥੋੜਾ
ਉਹਨਾਂ ਨੂੰ ਸਮਝ ਹੀ ਨਹੀਂ ਹੈ ਕਿ ਬੱਚੇ ਨੂੰ 10ਵੀਂ 12ਵੀਂ ਤੋਂ ਬਾਅਦ ਵੀ ਬੱਚੇ ਦਾ ਕੋਈ ਫਿਊਚਰ ਹੁੰਦਾ ਹੈ। ਲੜਕੀਆਂ ਤਾਂ ਉਹਨਾਂ ਨੂੰ ਐਦਾਂ ਲੱਗਦਾ ਕਿ ਬਸ ਇਹਨਾਂ ਦੀ ਸ਼ਾਦੀ ਹੋਣੀ ਹੈ, 10ਵੀਂ ਹੋ ਗਈ, 12ਵੀਂ, ਲੜਕਾ ਹੈ ਤਾਂ ਚਲੋ ਜਿਹੜੀ ਮੇਰੇ ਕੋਲ ਜੇ 2 ਕਿੱਲੇ ਹੈ ਜਾਂ 1 ਕਿੱਲੇ ਜ਼ਮੀਨ ਹੈ, ਉਹਨੇ ਉਹ ਸੰਭਾਲਣੀ।
ਵਿਆਹ ਦਿਓ। ਵਾਹੀ ਜਾਣੀ।
ਉਹ ਇਹਨਾਂ ਤੋਂ ਇਲਾਵਾ ਕੁਝ ਸੋਚ ਹੀ ਨਹੀਂ ਹੈ। ਏਦਾਂ ਦੇ ਛੋਟੇ ਛੋਟੇ ਪਿੰਡਾਂ ਵਿੱਚ ਮੈਂ ਗਈ ਹਾਂ, ਫਿਰ ਮੈਂ ਸੋਚਿਆ ਸਰਪੰਚ ਸਾਹਿਬ ਨੂੰ ਫੜਿਆ, ਹੁਣ ਇਹਨਾਂ ਨੂੰ ਕਰੀਅਰ ਕਾਉਂਸਲਿੰਗ ਕੀਤੀ ਜਾਵੇ, ਹੁਣ ਇਹਨਾਂ ਨੂੰ ਫਿਊਚਰ ਦੱਸਿਆ ਜਾਵੇ ਕਿ ਭਈ ਤੁਹਾਡਾ ਫਿਊਚਰ ਕਾਹਦੇ ਵਿੱਚ ਹੈ, ਸਕਿੱਲ ਦੇ ਵਿੱਚ। ਅੱਜ ਦਾ ਟਾਈਮ ਕਿਉਂਕਿ ਯੰਗਸਟਰਸ ਦਾ ਦੇਸ਼ ਹੈ ਸਾਡਾ ਹਿੰਦੁਸਤਾਨ ਜਿਹੜਾ, ਇੱਥੇ ਯੰਗਸਟਰਸ ਹੀ ਯੰਗਸਟਰਸ ਹੈ। ਜਾਂ ਤਾਂ ਉਹ ਕੰਮ ਸਿੱਖ ਕੇ ਆਤਮ ਨਿਰਭਰ ਹੋ ਕੇ ਕਮਾਈਆਂ ਕਰਨ ਲੱਗ ਪੈਣਗੇ, ਜਾਂ ਫਿਰ ਤੁਹਾਨੂੰ ਪਤਾ ਸਾਡਾ ਪੰਜਾਬ ਨਸ਼ਿਆਂ ਦੇ ਵਿੱਚ ਜਾਂਦਾ ਜਾ ਰਿਹਾ ਹੈ। ਬੱਚਾ ਜਦੋਂ ਹੋਰ ਜ਼ਿਆਦਾ ਡਿਪਰੈਸ ਹੁੰਦਾ ਹੈ, ਹੋਰ ਜ਼ਿਆਦਾ ਏਦਾਂ ਲੋ ਹੁੰਦਾ ਹੈ ਕਿ ਮੇਰੀ ਫੈਮਿਲੀ ਇੱਥੇ ਹੈ, ਉਹ ਗਲਤ ਰਸਤੇ ਪਕੜਦਾ ਹੈ। ਉਹਨਾਂ ਦੀ ਕਰੀਅਰ ਕਾਉਂਸਲਿੰਗ ਕਰਨੀ ਮੈਨੂੰ ਲੱਗਦਾ ਬਹੁਤ ਜ਼ਰੂਰੀ ਸੀ। ਉੱਥੋਂ ਮੇਰਾ ਜਦੋਂ ਇਹ ਕਰੀਅਰ ਕਾਉਂਸਲਿੰਗ ਸਟਾਰਟ ਹੋਈ, ਉੱਥੋਂ ਦਿਮਾਗ 'ਚ ਆਇਆ ਤਾਂ ਕਿਉਂ ਨਾ ਇਹਨਾਂ ਨੂੰ
ਕਿਉਂਕਿ ਕਾਉਂਸਲਿੰਗ 'ਚ ਤੁਹਾਡਾ ਐਕਸਪੀਰੀਅੰਸ ਹੀ ਬਹੁਤ ਹੈ। ਤੁਸੀਂ ਅੱਛਾ ਮੈਨੂੰ ਇੱਕ ਥੋੜਾ ਜਿਹਾ ਦੱਸਿਓ ਕਿ ਲਾਈਕ ਕਦੋਂ ਤੁਸੀਂ ਸਟਾਰਟ, ਕਦੋਂ ਮਤਲਬ ਜਦੋਂ ਇਹ ਅਕੈਡਮੀ ਕਦੋਂ ਸ਼ੁਰੂ ਹੋਈ ਹੈ, ਮਤਲਬ ਉਸ ਤੋਂ ਬਾਅਦ ਇੱਕ ਜਿਹੜੀ ਬਿਗਨਿੰਗ ਸੀਗੀ, ਉਹ ਬਿਗਨਿੰਗ ਕਰਨੀ ਬੜੀ ਔਖੀ ਹੁੰਦੀ ਆ। ਬਹੁਤ ਸਾਰੇ ਅੱਛਾ ਕੀ ਤੂੰ ਹੁਣ ਆਹ ਕੰਮ ਕਰਨੇ, ਕਿਉਂਕਿ ਉਹ ਤਾਂ ਸ਼ਾਇਦ ਉਸ ਟਾਈਮ, ਉਸ ਸਮੇਂ 'ਚ ਮੈਂ ਗੱਲ ਕਰਦਾ, ਹੁਣ ਤਾਂ ਸ਼ਾਇਦ ਹਰ ਕੋਈ ਮੇਕਅਪ ਆਰਟਿਸਟ ਬਣੇ ਹੋਏ ਨੇ, ਨੋ ਡਾਊਟ, ਘਰੇ ਭਾਵੇਂ ਕਰ ਕਰਕੇ ਭਾਵੇਂ ਟਿਊਟੋਰੀਅਲ ਦੇਖ ਦੇਖ ਕੇ।
ਸਟੂਡੈਂਟਸ
ਹਾਂ, ਬਹੁਤ ਹੈ ਨਾ। ਹੁਣ ਤਾਂ ਉਦੋਂ ਟਿਊਟੋਰੀਅਲ ਵੀ ਨਹੀਂ ਕੋਈ ਹੁੰਦਾ ਸੀਗਾ।
ਨਹੀਂ ਸੀਗਾ ਬਿਲਕੁਲ। 2004 ਵਿੱਚ ਮੈਂ ਜਦੋਂ ਇੰਸਟੀਚਿਊਟ ਸਟਾਰਟ ਕੀਤਾ, ਮੇਰਾ ਖਿਆਲ ਉਸ ਵਕਤ ਕੋਈ ਵੀ ਇੰਸਟੀਚਿਊਟ, ਕੋਈ ਕੰਪੀਟੀਟਰ ਨਹੀਂ ਸੀਗਾ। ਘਰ ਵਿੱਚ ਛੋਟੇ ਜਿਹੇ ਇੱਕ ਕਮਰੇ ਵਿੱਚ ਮੈਂ ਸੈਲੂਨ ਪਲੱਸ ਇੰਸਟੀਚਿਊਟ ਸਟਾਰਟ ਕੀਤਾ। ਇੰਸਟੀਚਿਊਟ ਇਸ ਤਰ੍ਹਾਂ ਸਟਾਰਟ ਹੋਇਆ, ਕੁਝ ਜ਼ਰੂਰਤਮੰਦ ਬੱਚੇ ਆ ਗਏ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਲੇਕਿਨ ਸਾਨੂੰ ਆਂਦਾ ਨਹੀਂ ਹੈ। ਮੈਂ ਕਿਹਾ ਯਾਰ ਆਂਦਾ ਨਹੀਂ ਹੈ ਤਾਂ ਤੁਸੀਂ ਨੌਕਰੀ ਕਿੱਦਾਂ ਕਰੋਗੇ? ਮੈਡਮ ਸਾਨੂੰ ਬੜੀ ਜ਼ਰੂਰਤ ਹੈ, ਬਹੁਤ ਕੰਮ ਦੀ ਜ਼ਰੂਰਤ, ਤੁਸੀਂ ਸਿਖਾ ਵੀ ਦਿਓ, ਇਸ ਸ਼ਿਓਰਟੀ ਨਾਲ ਸਿਖਾ ਦਿਓ ਕਿ ਨਾਲ ਸਾਨੂੰ ਜੌਬ ਮਿਲ ਜਾਏਗੀ। ਫਿਰ ਮੈਨੂੰ ਲੱਗਾ, ਮੈਂ ਕਿਹਾ ਯਾਰ ਬੜੇ ਜ਼ਰੂਰਤਮੰਦ ਲੋਕ, ਜਦੋਂ ਉਹਨਾਂ ਨੇ ਆਪਣੀ ਜਿੱਦਾਂ ਦਾ ਉਹਨਾਂ ਨੇ ਕਾਜ਼ ਦੱਸਿਆ, ਮੈਨੂੰ ਬੜਾ ਇੱਕ ਸ਼ੌਕ ਜਿਹਾ ਲੱਗਾ। ਫਿਰ ਮੈਂ ਕਿਹਾ ਨਹੀਂ, ਹੱਲੇ ਤਾਂ ਮੈਂ ਸੈਲੂਨ ਹੀ ਖੋਲ ਕੇ ਬੈਠੀ, ਕਿਉਂ ਨਾ ਥੋੜੇ ਥੋੜੇ ਬੱਚਿਆਂ ਨੂੰ ਏਦਾਂ ਕੰਮ ਸਿਖਾਉਣਾ ਸ਼ੁਰੂ ਕਰੀਏ।
ਸਿਖਾਉਣਾ ਸ਼ੁਰੂ ਕਰਦਾ।
ਉਹ ਬਸ ਜਦੋਂ ਥੋੜਾ ਥੋੜਾ ਕਹਿੰਦੇ ਨਾ, ਦੋ ਚਾਰ ਬੱਚਿਆਂ ਨਾਲ ਨਿਕਲੇ ਸੀਗੇ ਕਾਰਵਾਂ, ਅੱਜ ਏਦਾਂ ਹੋ ਗਿਆ ਕਿ 32 ਸੈਂਟਰਸ ਹੈਗੇ ਇਸ ਵਕਤ ਜਿਹੜੇ ਚੱਲ ਰਹੇ ਨੇ। ਲੱਖੋਂ ਬੱਚੇ ਹੈ ਜਿਹੜੇ 2004 ਤੋਂ ਪਾਸ ਆਊਟ ਹੋ ਕੇ ਅੱਜ US, New Zealand, Australia, Europe, ਕੋਈ ਐਸਾ ਕੰਟਰੀ ਨਹੀਂ ਹੋਣਾ ਜਿੱਥੇ ਨਹੀਂ ਆਪਣੇ ਆਪ ਨੂੰ ਸੈਟਲ ਕਰਕੇ ਬੈਠੇ ਹੈ। ਬਹੁਤ ਅੱਛੇ ਸੈਟਲਡ ਬੱਚੇ ਨੇ। ਹਿੰਦੁਸਤਾਨ ਵਿੱਚ ਬੜਾ ਅੱਛਾ ਬੱਚਾ ਹੈ। ਪੰਜਾਬ ਦੇ ਵਿੱਚ ਤਾਂ ਸਾਡਾ ਮੈਨੂੰ ਲੱਗਦਾ ਕਿਸੇ ਵੀ ਤੁਸੀਂ ਇਸ ਵਕਤ ਸਲੂਨ ਇੰਸਟੀਚਿਊਟ ਵਿੱਚ ਚਲੇ ਜਾਓ, ਕੋਈ ਨਾ ਕੋਈ ਬੱਚਾ ਤੇ ਤੁਹਾਨੂੰ ਨਿਊ ਇਮੇਜ ਦਾ ਮਿਲ ਜਾਏਗਾ। ਇਹਨਾਂ ਦੀ ਪ੍ਰੋਪਰ ਕਰੀਅਰ ਕਾਉਂਸਲਿੰਗ ਕੀਤੀ ਜਾਂਦੀ ਹੈ, ਸਾਰੇ ਬੱਚਿਆਂ ਨੂੰ ਇੰਟਰਨੈਸ਼ਨਲ ਸਰਟੀਫਾਈਡ ਕੀਤਾ ਜਾਂਦਾ ਹੈ ਔਰ ਪਲੇਸਮੈਂਟਸ, ਮੈਕਸਿਮਮ ਕੰਮ ਜਿਹੜਾ ਸਾਡਾ ਹੈ ਉਹ ਪਲੇਸਮੈਂਟਸ ਹੈ ਕਿ ਬੱਚਾ ਅੱਜ ਕੋਰਸ ਖਤਮ ਕਰੇ, ਉਹਨੂੰ 15 ਦਿਨ ਦੇ ਵਿੱਚ ਉਹਨੂੰ ਸ਼ਿਓਰਟੀ ਦਿੱਤੀ ਜਾਂਦੀ ਹੈ ਕਿ ਤੈਨੂੰ ਨਾਲੋਂ ਨਾਲ ਜੌਬ ਦਿੱਤੀ ਜਾਏਗੀ।
ਨਹੀਂ, ਇਹ ਗੱਲਾਂ ਹੀ ਹੈ ਕਿ ਸੀਰੀਅਸਲੀ?
ਇਹ ਤੁਸੀਂ ਸਾਡੇ ਬੱਚਿਆਂ ਨੂੰ ਪੁੱਛ ਸਕਦੇ ਹੋ, ਸਾਡੇ ਰਿਵਿਊਜ਼ ਦੇਖ ਸਕਦੇ ਹੋ।
ਹਾਂ, ਨਹੀਂ, ਕਿਉਂਕਿ ਮੈਂ ਬਹੁਤ ਸਾਰੇ ਤੁਹਾਡੇ ਸਟੂਡੈਂਟਸ ਨੇ ਜੋ, ਮਤਲਬ ਮੈਂ ਉਹੀ ਪੁੱਛਣਾ ਸੀਗਾ ਕਿ ਲਾਈਕ ਇੱਥੇ ਦਾ ਸਰਟੀਫਿਕੇਟ ਬਾਹਰ ਚੱਲਦਾ ਹੈ ਤੁਹਾਡਾ NIIB ਦਾ?
100%। ਦੇਖੋ, ਇੱਕ NSDC ਦਾ ਹੈ, ਨੈਸ਼ਨਲ ਸਕਿੱਲ ਡਿਵੈਲਪਮੈਂਟ, ਜਿਹੜਾ ਕਿ ਡਾਇਰੈਕਟ ਸੈਂਟਰ ਗਵਰਨਮੈਂਟ ਦੇ ਅੰਡਰ ਆਂਦਾ। ਇੱਕ ਸਾਡਾ ਸਰਟੀਫਿਕੇਟ 2004 ਤੋਂ ਇੰਟਰਨੈਸ਼ਨਲ ਹੈ, ਯੂਕੇ ਤੋਂ ਹੀ ਆਂਦਾ ਹੈ। ਉਹ ਬੱਚੇ ਨੂੰ ਆਂਦਾ ਹੀ ਯੂਕੇ ਤੋਂ ਹੈ, ਤਾਂ ਉਹ ਐਮਬੈਸੀ ਵਿੱਚ ਆਰਾਮ ਨਾਲ ਉਹ ਬੱਚਾ ਨਿਕਾਲ ਲੈਂਦਾ ਹੈ। ਤੇ ਜਿਸ ਤਰ੍ਹਾਂ ਕਿ ਸਾਡੇ ਪੰਜਾਬੀਆਂ ਨੂੰ ਹੋੜ ਹੈ ਬਸ ਕਿ ਬੈਠਾ ਮੈਂ ਇੱਥੇ ਹਾਂ, ਸੁਪਨਾ ਕਿੱਥੇ ਹੈ ਜੀ, ਕੈਨੇਡਾ ਜਾ ਕੇ ਹੀ ਮੁੱਕਣਾ ਹੈ, ਬਾਹਰ ਜਾਣਾ ਤਾਂ ਮੈਂ ਯੂਕੇ ਹੀ ਜਾਣਾ ਹੈ। ਉਹ ਵਾਲੇ ਸੁਪਨੇ ਨੂੰ ਦੇਖਦੇ ਹੋਏ ਅਸੀਂ <laughs> ਕੋਸ਼ਿਸ਼ ਕਰੀਦੀ ਹੈ।
ਸੁਪਨੇ ਸਾਕਾਰ ਕਰ ਦਿੰਦੇ ਹੋ। ਨਹੀਂ, ਬਿਲਕੁਲ। ਹਾਂ, ਡੈਫੀਨਿਟਲੀ।
ਕੋਸ਼ਿਸ਼, ਇਸੇ ਤਰ੍ਹਾਂ ਹੁਣ ਇਹੀ ਫਿਰ ਸੋਚ ਜਦੋਂ ਰਹੀ ਹੈ, ਕਿਉਂਕਿ 2004 ਤੋਂ ਇੱਕੋ ਚੀਜ਼ ਸਮਝ ਆਉਂਦੀ ਸੀ, ਕਰੀਅਰ, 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 ਬੱਚੇ ਨੂੰ ਸਕਿੱਲ ਦੇਣਾ, ਆਤਮ ਨਿਰਭਰ ਕਰਨਾ, ਸਪੈਸ਼ਲੀ ਵੂਮਨ ਲਈ।
ਜੀ ਜੀ ਜੀ
ਇੰਨੀਆਂ ਕੁ ਕਠਿਨਾਈਆਂ ਵਾਲੀਆਂ ਵੂਮਨ ਆਈਆਂ, ਉਹ ਸੁਣ ਸੁਣ ਕੇ, ਸੁਣ ਸੁਣ ਕੇ ਐਦਾਂ ਲੱਗਾ। ਪਿਛਲੇ 8-10 ਸਾਲਾਂ ਤੋਂ ਫਿਰ ਅਸੀਂ ਇਹ ਸ਼ੁਰੂ ਕੀਤਾ ਹੋਇਆ ਕਿ ਜਦੋਂ ਵੀ ਕੋਈ ਆਪਦਾ ਆਉਂਦੀ ਹੈ, ਕੁਝ ਨਾ ਕੁਝ ਬੱਚੇ ਜਾਂ ਫਿਰ ਜਦੋਂ ਕੋਈ ਜ਼ਰੂਰਤਮੰਦ ਬੱਚੇ ਹੈ, ਉਹ ਸਾਡੀ ਇੱਕ ਸਾਈਟ ਹਮੇਸ਼ਾ ਓਪਨ ਰਹਿੰਦੀ ਹੈ ਕਿ ਜ਼ਰੂਰਤਮੰਦ ਬੱਚਾ ਆਪਣੀ ਥੋੜੀ ਜਿਹੀ ਪ੍ਰੋਬਲਮ ਦੱਸਦਾ ਹੈ, ਉਹ ਸਾਡੇ ਜਿਸ ਤਰ੍ਹਾਂ ਹੀ ਆਂਦਾ ਹੈ, ਉਹਨੂੰ ਐਨਰੋਲ ਕੀਤਾ ਜਾਂਦਾ ਹੈ ਫ੍ਰੀ ਆਫ ਕਾਸਟ ਜਾਂ ਮਿਨੀਮਮ ਅਮਾਉਂਟ ਤੇ।
ਉਸ ਅਕੋਰਡਿੰਗਲੀ
ਉਹਨੂੰ ਕੋਰਸ ਕਰਾ ਕੇ ਵਿਦਇਨ 3-4 ਮੰਥਸ ਕੋਸ਼ਿਸ਼ ਕਰੀਦੀ ਕਿ ਉਹਨੂੰ ਕਿਤੇ ਜੌਬ ਹੋ ਜਾਏ।
ਦੇਖੋ, ਪੰਜਾਬ ਜਾਂ ਮੈਂ ਇੰਡੀਆ ਦੀ ਗੱਲ ਕਰ ਲਾਂ, ਬਿਊਟੀ ਕੋਰਸਿਸ ਬਹੁਤ ਮਹਿੰਗੇ ਮਹਿੰਗੇ ਨੇ। ਕੋਈ ਛੋਟੇ ਘਰ ਦਾ ਬੰਦਾ ਹੱਥ ਪਾਉਂਦਾ ਹੀ ਨਹੀਂ ਹੈ ਕਿ ਨਹੀਂ ਠੀਕ ਹੈ, ਨਾਰਮਲ ਸਲੂਨ ਚ ਕੰਮ ਸਿਖਾ ਲਓ ਤਾਂ ਓਕੇ ਕਰੋ। ਕੋਈ ਅਕੈਡਮੀ ਜੇ ਤੁਹਾਡਾ ਵੀ ਬਹੁਤ ਐਡਾ ਵੱਡਾ, ਮਤਲਬ ਕੋਈ ਅਕੈਡਮੀ ਆ, ਕੋਈ ਨਾਰਮਲ ਬੰਦਾ ਆਉਣ ਤੋਂ ਡਰੂਗਾ। ਇਹਨਾਂ ਨੇ ਕਿਹਾ ਨਹੀਂ ਭਾਈ ਨਹੀਂ, ਇਹਨਾਂ ਦੀ ਫੀਸਾਂ ਬੜੀਆਂ ਹੋਣੀਆਂ।
ਇਸੇ ਲਈ ਤੁਹਾਡੇ ਚੈਨਲ ਦੇ ਮਾਧਿਅਮ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਕਿ ਜਿਹੜੀਆਂ ਇਹ 500 ਬੱਚੀਆਂ, ਇਹਨਾਂ ਦੀ ਕੋਈ ਰਜਿਸਟ੍ਰੇਸ਼ਨ ਫੀਸ ਨਹੀਂ ਹੈ, ਕੋਈ ਇਹਨਾਂ ਦੀ ਐਪਲੀਕੇਬਲ ਜਿਹੜਾ ਉਹ ਐਪਲੀਕੇਸ਼ਨ ਚਾਰਜੇਸ ਨਹੀਂ ਹੈ, ਕੁਝ ਵੀ ਨਹੀਂ ਹੈ। ਇਹਨਾਂ ਦਾ ਇੱਕ ਸਿੰਗਲ ਪੈਨੀ ਵੀ ਤੁਸੀਂ ਖਰਚ ਨਹੀਂ ਕਰਨੀ, 1 ਰੁਪਈਆ ਵੀ ਖਰਚ ਨਹੀਂ ਕਰਨਾ। ਤੁਸੀਂ ਸਿਰਫ ਆਣਾ ਹੈ, ਐਨਰੋਲ, ਆਪਣਾ ਨਾਮ ਦੱਸਣਾ ਹੈ। ਅਸੀਂ ਸਿਰਫ ਉਹ ਕਰਾਂਗੇ, ਵੈਰੀਫਿਕੇਸ਼ਨ ਜ਼ਰੂਰ ਕਰਾਂਗੇ ਕਿ ਕੁਛ ਇਹ ਨਾ ਹੋਵੇ ਜ਼ਰੂਰਤਮੰਦ ਬੱਚੇ ਰਹਿ ਜਾਣ ਔਰ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਸੀ ਉਹ ਬੱਚੇ ਫ੍ਰੀ ਨਾ ਕਰ ਜਾਣ।
Verification ਕਰੋਗੇ, ਹਾਂ।
ਉਹ ਸਿਰਫ ਇੱਕ ਵੈਰੀਫਿਕੇਸ਼ਨ, ਉਹ ਕਿੰਨੇ ਦਿਨ ਚ, 3 ਜਾਂ 4 ਦਿਨਾਂ ਦੇ ਵਿੱਚ ਅਸੀਂ ਉਹ ਵੈਰੀਫਿਕੇਸ਼ਨ ਕਰ ਲੈਣੀ ਹੈ। ਅਸੀਂ ਐਡਮਿਨਿਸਟ੍ਰੇਸ਼ਨ ਦੇ ਥਰੂ ਵੀ ਚੱਲੇ ਹਾਂ, ਜਨਰਲ ਸੈਕਟਰੀ ਸਾਹਿਬ ਨੂੰ ਵੀ ਅਸੀਂ ਮੇਲ ਕੀਤੀ ਹੈ, ਡੀਸੀਜ਼ ਨੂੰ ਵੀ ਅਸੀਂ ਬਹੁਤ ਮੇਲ ਪਾਈ ਔਰ ਉਹਨਾਂ ਦੇ ਆ ਵੀ ਰਹੇ ਆ ਰਿਵਰਟ ਬੈਕ। ਬਹੁਤ ਅੱਛਾ ਸਟੂਡੈਂਟ ਉਹਨਾਂ ਦੇ ਥਰੂ ਆ ਵੀ ਰਿਹਾ ਹੈ, ਉਹ ਸਾਰਿਆਂ ਦਾ ਵੀ ਮੈਂ thank you ਕਰਨਾ ਚਾਹਾਂਗੀ। ਅੱਜ ਤੁਹਾਡੇ ਵਾਇਰਲ ਪੋਸਟ ਚੈਨਲ ਦੇ ਥਰੂ ਵੀ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਚਾਹੇ ਕਿਸੇ ਵੀ ਕੋਨੇ 'ਚੋਂ, ਮੇਰਾ ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਤੱਕ ਇੰਨੇ ਸਾਡੇ ਸੈਂਟਰਸ ਹੈ, ਤੁਸੀਂ ਜਿਸ ਤਰ੍ਹਾਂ ਹੀ ਗੂਗਲ 'ਚ ਪਾਉਂਗੇ ਤੁਹਾਨੂੰ ਤੁਹਾਡੇ ਨੇੜੇ ਦਾ ਸੈਂਟਰ, ਚਾਹੇ ਉਹ ਅੱਧੇ ਘੰਟੇ ਦੂਰ ਹੋਏਗਾ, 1 ਘੰਟਾ, ਤੁਹਾਨੂੰ ਉਹ ਸੈਂਟਰ ਮਿਲ ਜਾਏਗਾ। ਤੁਹਾਨੂੰ ਬਸ ਉੱਥੇ ਜਾਣਾ ਹੈ, ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਨੀ। ਆਪਣੇ ਦਿਮਾਗ 'ਚ ਇਹ ਨਹੀਂ ਰੱਖਣਾ ਕਿ ਐਡਾ ਵੱਡਾ ਇੰਸਟੀਚਿਊਟ ਹੈ, ਅਸੀਂ ਜਾਵਾਂਗੇ ਤਾਂ ਸ਼ਾਇਦ 20,000 ਲੈ ਕੇ ਜਾਣਾ ਹੈ, ਕੋਈ 5000 ਲੈ ਕੇ ਜਾਣਾ, 10। ਤੁਸੀਂ ਕੁਝ ਵੀ ਨਹੀਂ ਲੈ ਕੇ ਜਾਣਾ। 3 ਮਹੀਨੇ ਬਾਅਦ ਤੁਸੀਂ ਆਤਮ ਨਿਰਭਰ ਹੋ ਕੇ ਸਾਡੇ ਕੋਲੋਂ ਸਕਿੱਲ ਲੈ ਕੇ ਜਾਣਾ ਹੈ। ਉਹ ਅਸੀਂ ਪੂਰੀ ਇਮਾਨਦਾਰੀ ਨਾਲ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਜਿਹੜੇ ਨਵੰਬਰ 'ਚ ਬੱਚੇ ਹੁਣ ਸ਼ੁਰੂ ਹੋਏ ਆ, ਉਹ ਫਰਵਰੀ ਤੱਕ ਉਹਨਾਂ ਦਾ ਕੋਰਸ ਖਤਮ ਹੋ ਜਾਣਾ, ਮਾਰਚ ਵਿੱਚ ਉਹਨਾਂ ਦੀਆਂ ਜੌਬਸ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਾਂਗੇ ਕਿ ਲਗਵਾ ਕੇ ਦਈਏ।
ਹੁਣ ਇੱਕ ਖਬਰ ਸਾਡੇ ਕੋਲ ਐਜ਼ ਅ ਮੀਡੀਆ ਸਾਡੇ ਕੋਲ ਵੀ ਪਹੁੰਚੀ ਸੀ ਕਿ ਤੁਸੀਂ ਬਹੁਤ ਜਲਦੀ ਸਿਆਸਤ 'ਚ ਵੀ ਆ ਰਹੇ ਹੋ।
ਦੇਖੋ, ਇਸ ਚੀਜ਼ ਵਿੱਚ ਮੈਨੂੰ ਲੱਗਦਾ ਸਿਆਸਤ ਦੀ ਹੈਲਪ ਜ਼ਰੂਰ ਲੈ ਰਹੀ ਹਾਂ। ਆ ਰਹੇ ਹਾਂ, ਦੇਖੋ, ਵਰਕ ਤੇ ਕਰ ਹੀ ਰਹੇ ਹਾਂ, ਜੋ ਕਿ ਇੱਕ ਰਾਜਨੀਤਿਕ ਬੰਦਾ ਕਰਨਾ ਚਾਹੁੰਦਾ ਹੈ, ਸੋਸ਼ਲ ਵਰਕ, ਉਹ ਤਾਂ ਚੱਲ ਹੀ ਰਿਹਾ ਇੰਨੇ ਸਾਲਾਂ ਤੋਂ। ਅੱਜ ਅਸੀਂ ਇਸ ਚੀਜ਼ ਲਈ ਵੀ ਪ੍ਰਪੋਜ਼ਲ ਜ਼ਰੂਰ ਦਿੱਤਾ। ਮੈਂ ਅਮਨ ਅਰੋੜਾ ਜੀ, ਜਿਹੜੇ ਕਿ ਸਕਿੱਲ ਦੇਖਦੇ ਹੀ ਹੈ ਪੰਜਾਬ ਦਾ, ਉਹਨਾਂ ਨੂੰ ਮੈਂ ਬਿਲਕੁਲ ਕਿਹਾ ਕਿ ਮੇਰੀਆਂ ਇਹ 500 ਬੱਚੀਆਂ ਜਿਨ੍ਹਾਂ ਨੂੰ ਮੈਂ ਸਕਿੱਲ ਤਾਂ ਦੇ ਦੇਵਾਂਗੀ, ਕੋਸ਼ਿਸ਼ ਇਹ ਕਰੋ ਕਿ ਉਹਨਾਂ ਨੂੰ ਅਗਰ ਕੁਝ ਬੱਚਿਆਂ ਨੂੰ ਵੀ ਇਹਨਾਂ ਚੋਂ ਗਵਰਨਮੈਂਟ ਜੌਬਸ ਮਿਲ ਜਾਣ। ਉਹਨਾਂ ਨੇ ਮੈਨੂੰ ਬੜੀ ਅਸ਼ੋਰਟੀ ਦਿੱਤੀ। ਮੇਰੀ ਤਿੰਨ ਚਾਰ ਵਾਰ ਉਹਨਾਂ ਨਾਲ ਇਸੀ ਰਿਗਾਰਡਿੰਗ ਮੀਟਿੰਗ ਹੋਈ ਹੈ। ਬੜੀ ਸ਼ੋਰਟੀ ਦਿੱਤੀ ਹੈ ਕਿ ਪੂਜਾ ਮੈਮ, ਤੁਸੀਂ ਕਰਾਓ, ਅਸੀਂ ਕੋਸ਼ਿਸ਼ ਇਹੀ ਕਰਾਂਗੇ ਜਿੰਨੀਆਂ ਬੱਚੀਆਂ ਹੈ, ਕਿਉਂਕਿ ਉਹਨਾਂ ਦਾ ਕੁਝ ਪ੍ਰੋਟੋਕੋਲ ਹੁੰਦਾ ਹੈ, ਪਲੱਸ 2 ਪਾਸ ਹੋਣਾ ਚਾਹੀਦਾ ਹੈ। ਅਗਰ ਉਹ ਜਿੱਦਾਂ ਦੇ ਵੀ ਮੈਨੂੰ ਉਹ ਬੱਚੇ ਮਿਲਣਗੇ, ਉਹ ਮੈਨੂੰ ਲੱਗਦਾ ਕਿ ਉਹਨਾਂ ਨੂੰ ਜ਼ਰੂਰ ਸਰਕਾਰ ਇਸ ਚੀਜ਼ ਲਈ ਮੇਰੀ ਹੈਲਪ ਕਰੇਗੀ। ਬਾਕੀ ਤਾਂ ਦੇਖੋ, ਅਸੀਂ ਇਹ ਆਪਣੇ ਬਿਹਾਫ ਤੇ ਹੀ ਕਰਨਾ ਹੈ।
ਕਰ ਰਹੇ ਹੋ,
ਇਹਦੇ ਵਿੱਚ ਮੈਨੂੰ ਕੋਈ ਲੱਗਦਾ ਨਹੀਂ ਹੈ, ਕਿਉਂਕਿ ਇਹ ਤਾਂ ਮੈਂ ਛੋਟੀ ਜਿਹੀ ਇੱਕ ਚੀਜ਼ ਹੈ, ਛੋਟੀ ਜਿਹੀ ਇੱਕ ਮੁਹਿੰਮ ਹੈ ਜਿਹੜੀ ਮੈਨੂੰ ਲੱਗਦਾ ਮੈਂ ਖੁਦ ਵੀ ਕਰ ਸਕਦੀ ਹਾਂ।
ਮੈਂ ਤਾਂ ਪੁੱਛਣਾ ਸ਼ਾਇਦ,
ਉਹ ਆਉਣ ਵਾਲੇ ਟਾਈਮ 'ਚ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਇਹ ਫਰਸਟ ਫੇਜ਼ ਸੀਗਾ। ਅਗਰ ਇਹ 500 ਬੱਚੀਆਂ ਅਸੀਂ ਜਲਦੀ ਜਲਦੀ ਕਰਾ ਸਕੇ ਔਰ ਬੜੇ ਅੱਛੇ ਤਰੀਕੇ ਨਾਲ, ਕੋਈ ਚੈਲੰਜ ਨਾ ਆਇਆ, ਕੋਈ ਵੀ ਪ੍ਰਭੂ ਦੀ, ਵੈਸੇ ਤਾਂ ਜਦੋਂ ਦੇਖੋ ਅੱਛੀ ਸੋਚ ਨਾਲ ਤੁਸੀਂ ਚੱਲੋ, ਮੈਨੂੰ ਨਹੀਂ ਲੱਗਦਾ ਕੋਈ ਚੈਲੰਜ ਆਉਂਦਾ ਹੈ।
ਐਗਜ਼ੈਕਟਲੀ।
ਜਿਸ ਤਰ੍ਹਾਂ ਹੀ 500 ਬੱਚੀਆਂ ਹੋ ਜਾਣਗੀਆਂ, ਅਸੀਂ ਇਮੀਡੀਏਟਲੀ 500 ਕਰੀਏ ਜਾਂ 1000 ਕਰੀਏ, ਮੈਨੂੰ ਲੱਗਦਾ ਮੈਂ ਨਾਲ ਹੀ ਦੁਬਾਰਾ ਅਨਾਉਂਸ ਕਰਾਂਗੀ ਫੇਜ਼ ਸੈਕੰਡ ਲਈ।
That's great. ਪਰ ਅਸੀਂ ਚਾਹੁੰਦੇ ਹਾਂ ਕਿ ਬਹੁਤ ਜਲਦੀ ਹੋਵੇ, ਪਰ ਮੈਂ ਇਹ ਡਿਊਟੀ ਕਿਤੇ ਨਾ ਕਿਤੇ ਆਪਣੀ ਸਾਰਿਆਂ ਦੀ ਵੀ ਬਣਦੀ ਹੈ ਕਿ ਜੇ ਕੋਈ ਇਹੋ ਜਿਹਾ ਕਾਜ਼ ਕਰਦਾ ਤੇ ਉਹਨੂੰ ਅਸੀਂ ਸ਼ੇਅਰ ਕਰੀਏ, ਅੱਗੇ ਵਧਾਈਏ। ਬਹੁਤ ਸਾਰੇ ਪਰਿਵਾਰ ਇਹੋ ਜਿਹੇ ਹੋਣਗੇ ਜਿਨ੍ਹਾਂ ਤੱਕ ਸ਼ਾਇਦ, ਜਿਨ੍ਹਾਂ ਦੇ ਹਾਲ ਤੱਕ ਵੀ ਫੋਨ ਨਹੀਂ ਚੱਲੇ ਹੋਣੇ ਜਾਂ ਜਿਨ੍ਹਾਂ ਕੋਲ ਹਾਲ ਤੱਕ ਫੋਨ ਪਾਣੀ 'ਚ ਗਿੱਲੇ ਹੋ ਗਏ ਹੋਣਗੇ ਜਾਂ ਬਹੁਤ ਕੁਝ ਹੋ ਸਕਦਾ। ਤੁਸੀਂ ਵੀਡੀਓ ਸ਼ੇਅਰ ਕਰਿਓ, ਤੁਸੀਂ ਆਪ ਪਹੁੰਚਾਇਓ, ਮੈਸੇਜ ਪਹੁੰਚਾਇਓ ਵੀ ਜੇਕਰ ਕੋਈ ਵੀ ਸਾਡੇ ਇਹੋ ਜਿਹੇ ਹੜ੍ਹ ਪ੍ਰਭਾਵਿਤ ਖੇਤਰ ਪੰਜਾਬ ਦੇ ਬਹੁਤ ਨੇ ਹਾਲੇ ਵੀ, ਕਿਉਂਕਿ ਆਪਾਂ ਸ਼ਾਇਦ ਉੱਥੋਂ ਮੁੜ ਕੇ ਵਾਪਸ ਆ ਗਿਆ ਕਿ ਹਾਂਜੀ ਪਾਣੀ ਥੱਲੇ ਹੋ ਗਿਆ, ਲੇਕਿਨ ਹਾਲੇ ਵੀ ਘੱਟੋ ਘੱਟ 5 ਤੋਂ 6 ਮਹੀਨੇ ਉਹਨਾਂ ਦਾ ਸਟਰਗਲ ਚੱਲਣਾ। ਸੋ ਤੁਸੀਂ ਉਹਨਾਂ ਬੱਚਿਆਂ ਤੱਕ ਇਹ ਵੀਡੀਓ ਪਹੁੰਚਾਇਓ, ਵੀਡੀਓ ਨੂੰ ਸ਼ੇਅਰ ਕਰਿਓ ਸਰਬੱਤ ਦੇ ਭਲੇ ਲਈ। ਇਸ ਵੀਡੀਓ ਨੂੰ ਸ਼ੇਅਰ ਕਰਕੇ ਅਸੀਂ ਕਰਨਾ ਕੁਝ ਨਹੀਂ, ਸਿਰਫ ਸ਼ੇਅਰ ਕਰਨਾ, ਇਹ ਇਨਫੋਰਮੇਸ਼ਨ ਜ਼ਰੂਰ ਪਹੁੰਚਾਇਓ। ਬਹੁਤ ਵੱਡਾ ਤੁਸੀਂ ਕਾਜ਼ ਕਰ ਰਹੇ ਹੋ, ਬੜਾ ਅੱਛਾ ਲੱਗਾ ਤੁਹਾਨੂੰ ਮਿਲ ਕੇ ਜੀ। ਐਂਡ ਕੋਸ਼ਿਸ਼ ਕਰਾਂਗੇ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਦੁਬਾਰਾ ਤੋਂ ਆਪਾਂ ਰਾਬਤਾ ਕਰਾਂਗੇ ਜ਼ਰੂਰ। ਐਂਡ ਪ੍ਰਮਾਤਮਾ ਕਰੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤਾਂ ਕਿ ਅਸੀਂ ਵੀ ਮਤਲਬ ਪੰਜਾਬ ਸਾਡੇ ਚੜ੍ਹਦੀ ਕਲਾ 'ਚ ਰਵੇ, ਅਸੀਂ ਪੰਜਾਬ ਚੜ੍ਹਦੀ ਕਲਾ 'ਚ, ਸਾਡਾ ਪੰਜਾਬ ਚੜ੍ਹਦੀ ਕਲਾ 'ਚ ਹੈ।
ਬਿਲਕੁਲ, ਔਰ ਤੁਸੀਂ ਬੜਾ ਅੱਛਾ ਇਨੀਸ਼ੀਏਟਿਵ ਲਿਆ, ਤੁਹਾਨੂੰ ਪਤਾ ਲੱਗਾ ਇਸ ਚੀਜ਼ ਦਾ ਕਿ ਅਸੀਂ ਇਹ ਕਰ ਰਹੇ ਹਾਂ, ਔਰ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਤੇ ਅੱਜ ਤੁਸੀਂ ਵੀ ਕਿਤੇ ਨਾ ਕਿਤੇ ਇਹਦਾ ਇੱਕ ਚਾਹੇ ਛੋਟਾ ਜਿਹਾ ਇੱਕ ਬਣ ਜਾਓਗੇ, ਮੈਨੂੰ ਲੱਗਦਾ ਇੱਕ ਨਿਮਿਤ ਸੀਗਾ।
ਅਸੀਂ ਚਾਹੁੰਦੇ ਕਿ ਅਸੀਂ ਪਾਰਟ ਬਣੀਏ ਜੀ।
ਬਹੁਤ ਵੱਡਾ ਪਾਰਟ ਹੈ। ਦੇਖੋ, ਮੀਡੀਆ ਦਾ ਬਹੁਤ ਵੱਡਾ ਪਾਰਟ ਹੈ। ਤੁਹਾਡੇ ਚੈਨਲ ਦੇ ਜਿੰਨੇ ਵਿਊਅਰਸ ਹੈ, ਜਿੰਨਾ ਤੁਹਾਡਾ ਜ਼ਬਰਦਸਤ ਇੱਥੇ ਹੈਗਾ, ਮੈਨੂੰ ਲੱਗਦਾ ਬਹੁਤ ਸਟੂਡੈਂਟਸ ਹੈ ਜਿਹੜੇ ਮੈਨੂੰ ਤੁਹਾਡੇ ਚੈਨਲ ਦੇ ਥਰੂ ਮਿਲਣਗੇ। ਬਹੁਤ ਬੱਚੇ ਹੈ ਜਿਨ੍ਹਾਂ ਨੂੰ ਰੋਜ਼ਗਾਰ ਮਿਲੇਗਾ ਤੁਹਾਡੇ ਚੈਨਲ ਦੇ ਥਰੂ। ਮੈਂ ਵੀ ਸਭ ਨੂੰ ਇਹੀ ਸਿਰਫ ਗੁਜ਼ਾਰਿਸ਼ ਕਰਾਂਗੀ, ਜ਼ਿਆਦਾ ਤੋਂ ਜ਼ਿਆਦਾ ਆਪਾਂ ਇਸ ਚੀਜ਼ ਨੂੰ ਵਾਇਰਲ ਕਰੀਏ ਤਾਂ ਜੋ ਕੋਈ ਵੀ ਐਸੀ ਫੈਮਿਲੀ, ਕੋਈ ਐਸਾ ਬੱਚਾ ਨਾ ਰਹਿ ਜਾਏ ਜਿਹਨੂੰ ਜ਼ਰੂਰਤ ਸੀ।
ਆਪਣੇ ਕੱਲ ਨੂੰ ਸਵਾਰਨ ਦੀ, ਆਪਣੇ ਅੱਜ ਨੂੰ ਠੀਕ ਕਰਨ ਦੀ। ਇਸ ਚੈਨਲ ਨੂੰ ਇੱਕ ਇੱਕ ਘਰ ਤੱਕ, ਇੱਕ ਇੱਕ ਫੋਨ ਤੱਕ, ਇੱਕ ਇੱਕ ਕਹਿੰਦੇ ਨਾ ਹਰ ਬੰਦੇ ਤੱਕ ਪਹੁੰਚਾਓ, ਜਿੰਨਾ ਜ਼ਿਆਦਾ ਹੋ ਸਕੇ।
ਬੰਦੇ ਤੱਕ ਪਹੁੰਚਾਓ, ਹਾਂ।
ਸਿਰਫ ਸਾਡੀ ਇਹ ਹੈਲਪ ਕਰੋ, ਬਾਕੀ ਦਾ ਕੰਮ ਸਾਡਾ ਹੈ, ਉਹਨਾਂ ਨੂੰ ਰੋਜ਼ਗਾਰ ਦੇਣਾ, ਉਹਨਾਂ ਨੂੰ ਸਕਿੱਲ ਦੇਣਾ, ਉਹਨਾਂ ਨੂੰ ਅੱਜ ਸਵਾਰਨਾ ਤਾਂ ਜੋ ਉਹਨਾਂ ਦਾ ਕੱਲ ਬਹੁਤ ਅੱਛਾ
ਕਿਆ ਬਾਤ ਹੈ। ਵੀ ਪਹੁੰਚ ਗਈ। ਪਰ ਹੁਣ ਇੱਕ ਗੱਲ ਲਾਸਟ ਆ ਕਿ ਲੋਕੀ ਤੁਹਾਡੇ ਤੱਕ ਰੀਚ ਕਿਵੇਂ ਕਰਨਗੇ? ਇੱਕ ਕੋਈ ਕਾਲਿੰਗ ਨੰਬਰ ਦੇ ਦਿਓ, ਕਿਉਂਕਿ ਪਹਿਲਾਂ ਬੰਦੇ ਨੂੰ ਸ਼ੱਕ ਵੀ ਜ਼ਰੂਰ ਹੁੰਦਾ ਕਿ ਵੀਡੀਓ ਆ, ਕਿਤੇ ਐਵੇਂ ਵੀਡੀਓ ਲਾਈਕ ਲੈਣ ਦੇ ਚੱਕਰ ਵਿਊ ਲੈਂਦੇ।
ਹਾਂ, ਦੇਖੋ, ਤੁਹਾਡੇ ਵਰਗੇ ਵੱਡੇ ਚੈਨਲਸ ਅਗਰ ਸਾਡੇ ਤੱਕ ਪਹੁੰਚੇ, that means ਕੁਝ ਤਾਂ ਹੈ ਰਿਐਲਿਟੀ।
ਡੈਫੀਨਿਟਲੀ, ਬਟ ਨਹੀਂ, ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਵਧੀਆ ਚੀਜ਼ਾਂ ਲੋਕਾਂ ਤੱਕ ਪਹੁੰਚਣ।
ਤੁਹਾਡਾ ਬਹੁਤ ਅੱਛਾ ਇਨੀਸ਼ੀਏਟਿਵ ਹੈ, ਮੈਂ ਤਹਿ ਦਿਲ ਨਾਲ ਤੁਹਾਡਾ ਇਸ ਚੀਜ਼ ਲਈ ਸ਼ੁਕਰੀਆ ਕਰਨਾ ਚਾਹੁੰਦੀ। ਤੁਹਾਨੂੰ ਕਿੱਥੋਂ ਪਤਾ ਲੱਗਾ, ਤੁਸੀਂ ਮੈਨੂੰ ਅਪਰੋਚ ਕੀਤਾ ਔਰ ਇਹ ਸਾਰੇ ਬੱਚਿਆਂ ਦੀ ਕਿਤੇ ਨਾ ਕਿਤੇ ਤੁਸੀਂ ਮਦਦ ਕਰ ਬੈਠੇ ਹੋ।
ਹਾਂ,
ਜਾਣੇ ਅਣਜਾਣੇ ਤੁਹਾਡੇ ਚੈਨਲ ਥਰੂ ਬਹੁਤ ਬੱਚਿਆਂ ਨੂੰ ਰੋਜ਼ਗਾਰ ਮਿਲਣਾ ਹੈ, ਜੋ ਤੁਸੀਂ ਕਹਿ ਰਹੇ ਹੋ ਉਹਦੇ ਲਈ ਮੈਂ ਹਾਂ ਬਿਲਕੁਲ ਤੁਹਾਡੇ ਸਾਰਿਆਂ ਦੀ ਬਲੇਸਿੰਗਸ ਨਾਲ।
ਅਸੀਂ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ, ਬਿਲਕੁਲ ਡੈਫੀਨਿਟਲੀ।
ਦੇਖੋ, ਸਾਡਾ ਪੰਜਾਬ, ਜਿਸ ਤਰ੍ਹਾਂ ਤੁਸੀਂ ਸ਼ੁਰੂ ਚ ਕਿਹਾ ਆ, ਸਾਡਾ ਪੰਜਾਬ ਖੜਾ ਹੀ ਉਦੋਂ ਹੋਣਾ ਜਦੋਂ ਅਸੀਂ ਸਾਰਿਆਂ ਨੇ ਹੱਥ ਮਿਲਾਉਣਾ। ਇੱਕ ਬੰਦੇ ਦੇ ਇਨੀਸ਼ੀਏਟਿਵ ਨਾਲ ਤਾਂ ਕੰਮ ਨਹੀਂ ਹੋਣਾ।
ਹਾਂ,
ਤੁਹਾਡਾ ਜਿੱਦਾਂ ਇਨੀਸ਼ੀਏਟਿਵ ਹੈ, ਇਸ ਤਰ੍ਹਾਂ ਮੇਰੇ ਬਹੁਤ ਪ੍ਰੈਸਾਂ ਵਾਲੇ ਭੈਣ ਭਰਾ ਮੇਰੇ ਨਾਲ ਜੁੜੇ ਆ, ਆਪਣੇ ਆਪ ਆ ਰਹੇ ਨੇ, ਆਪਣੇ ਆਪ ਇਸ ਚੀਜ਼ ਨੂੰ ਅੱਗੇ ਤੋਂ ਅੱਗੇ ਪਹੁੰਚਾ ਰਹੇ ਨੇ।
ਡੈਫੀਨਿਟਲੀ।
ਐਵੇਂ ਥੋੜੀ 150 ਬੱਚਾ ਅੱਜ ਮੇਰੇ ਕੋਲ ਇੰਨੀ ਜਲਦੀ, ਇੰਨੇ ਘੱਟ ਟਾਈਮ, ਉਹ ਤੁਹਾਡੇ ਵਰਗਿਆਂ ਲੋਕਾਂ ਦਾ ਇਨੀਸ਼ੀਏਟਿਵ ਹੈ, ਤੁਹਾਡੇ ਵਰਗੇ ਲੋਕਾਂ ਦਾ ਇੱਕ ਅੱਛਾ ਦਿਲ ਸਾਡੇ ਨਾਲ ਜੁੜਿਆ ਹੋਇਆ, ਇੱਕ ਅੱਛੀ ਸੋਚ ਜੁੜੀ ਹੋਈ ਹੈ, ਜਿਹਦੇ ਕਾਰਨ ਅੱਜ ਅਸੀਂ ਬੜਾ ਸਕਸੈਸਫੁਲ ਇਸ ਚੀਜ਼ ਨੂੰ ਕਰ ਲਿਆ।
ਹਾਂ ਹਾਂ ਹਾਂ
ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ ਸੀਗੇ ਕਿ ਕਿਸ ਤਰ੍ਹਾਂ ਬੱਚਾ ਸਾਡੇ ਤੱਕ ਪਹੁੰਚੇਗਾ, NIIB ਤੁਸੀਂ ਸਰਚ ਕਰੋਗੇ, ਗੂਗਲ ਨੇ ਉਸੇ ਵੇਲੇ ਤੁਹਾਡੇ ਨੇੜੇ ਦਾ ਸੈਂਟਰ ਦੱਸ ਦੇਣਾ।
ਹਾਂ, how they ਰੀਚ, ਯਾ, ਹਾਂ,
ਫੋਨ ਨੰਬਰ ਵੀ ਇੱਕ ਵਾਰ ਨੋਟ ਕਰ ਲਓ, 9914655557। ਬਸ ਤੁਸੀਂ ਇਸ ਨੰਬਰ ਤੇ ਕਾਲ ਕਰਨੀ ਹੈ, ਤੁਹਾਨੂੰ ਤੁਹਾਡੇ ਦਾ ਨੇੜੇ ਦਾ ਸੈਂਟਰ 2 ਦਿਨ ਦੇ ਵਿੱਚ ਵੈਰੀਫਿਕੇਸ਼ਨ ਹੋ ਜਾਏਗੀ ਕਿ ਵਾਕਈ ਤੁਸੀਂ ਬਾੜ੍ਹ ਪੀੜਿਤ ਹੋ। ਸਿਰਫ ਤੁਹਾਡਾ ਇੰਨਾ ਹੀ ਸਾਨੂੰ ਚਾਹੀਦਾ ਕਿ ਬਾੜ੍ਹ ਪੀੜਿਤ ਪਰਿਵਾਰਾਂ ਲਈ ਇਹ 500 ਬੱਚੀਆਂ ਅਡਾਪਟ ਕੀਤੀਆਂ ਜਾ ਰਹੀਆਂ। ਬਾਕੀ ਜਿਹੜੇ ਹੈ ਉਹ ਵੈਸੇ ਤੁਸੀਂ ਸਾਡੇ ਕੋਲ ਆ ਸਕਦੇ ਹੋ, ਲੇਕਿਨ ਇਹਦੇ ਵਿੱਚ ਅਸੀਂ 2 ਦਿਨ ਚ ਸਿਰਫ ਇਹੀ ਪਤਾ ਕਰਾਂਗੇ ਕਿ ਵਾਕਈ ਤੁਸੀਂ, ਹਾਂ, ਵੈਰੀਫਿਕੇਸ਼ਨ ਹੋਏਗੀ ਤਾਂ ਜੋ ਗਲਤ ਬੱਚਾ ਨਾ ਹੋ ਕੇ ਉਹ ਸਾਰੇ ਪਰਿਵਾਰਾਂ ਤੱਕ ਅਸੀਂ ਪਹੁੰਚ ਸਕੀਏ।
ਵੈਰੀਫਿਕੇਸ਼ਨ, ਹਾਂ, ਜ਼ਰੂਰੀ।
ਕੋਸ਼ਿਸ਼ ਇਹੀ ਹੈ ਕਿਉਂਕਿ 500 ਨੰਬਰ ਬਹੁਤ ਘੱਟ ਹੈ, ਜਿੰਨੇ ਪਰਿਵਾਰ ਇਹਦੇ ਵਿੱਚ ਆਏ 500 ਨੰਬਰ ਮੈਨੂੰ ਲੱਗਦਾ ਮੇਰੇ ਲਈ ਬਹੁਤ ਘੱਟ ਹੈ, ਪਰ ਚਲੋ ਅਸੀਂ ਇਹ ਸਾਰਾ ਕੁਝ ਹੋਵੇ ਇਨ ਫਿਊਚਰ ਅਸੀਂ ਇਹਦੇ ਤੇ ਹੋਰ ਵੀ ਕਰਾਂਗੇ।
ਹਾਂ ਬਿਲਕੁਲ। ਬਟ ਯਾ, ਹਾਂ, ਬਟ ਨਹੀਂ, ਠੀਕ ਹੈ। ਮੈਂ ਉਹਨਾਂ ਨੇ ਕਿਹਾ ਕਿ ਉਹ ਫਸਟ ਆਫ ਆਲ ਸਾਡੀ ਡਿਊਟੀ ਹੁਣ ਇਹ ਬਣਦੀ ਕਿ ਅਸੀਂ ਨਾ ਮਤਲਬ ਟੁੱਟ ਕੇ ਨਾ ਪਈਏ। ਮੈਂ ਦੇਸੀ ਲੈਂਗੁਏਜ ਆਣਾ ਕਿ ਭਾਈ ਟੁੱਟ ਕੇ ਨਾ ਪਿਓ, ਵੀ ਜਿਹਨੂੰ ਲੋੜ ਆ ਉਹ ਜ਼ਰੂਰ ਆਇਓ, ਉਸ ਲੋੜਵੰਦ ਤੱਕ ਇਹ ਵੀਡੀਓ ਪਹੁੰਚਾ ਦਿਓ ਜਾਂ ਉਹ ਤੱਕ ਇਨਫੋਰਮੇਸ਼ਨ ਪਹੁੰਚਾ ਦਿਓ ਕਿ ਮਤਲਬ ਇਹ ਕੋਈ ਫੇਕ ਵੀਡੀਓ ਨਹੀਂ। ਤੁਸੀਂ ਆ ਕੇ ਪਹਿਲਾਂ ਕਨਫਰਮੇਸ਼ਨ ਕਰ ਲਿਓ, ਕਾਲ ਕਰ ਲਿਓ, ਆ ਕੇ ਮਿਲ ਲਿਓ। ਬਲਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਅਕੈਡਮੀ ਤੇ ਇਹਨਾਂ ਦੀ ਅਕੈਡਮੀਜ਼ ਹੈਗੀਆਂ ਨੇ, ਬਹੁਤ ਸਾਰੀਆਂ ਬ੍ਰਾਂਚਿਸ ਹੈਗੀਆਂ ਨੇ, ਉੱਥੇ ਆ ਕੇ ਕਨਫਰਮੇਸ਼ਨ ਲੈ ਕੇ ਤੁਹਾਡੀ ਕਨਫਰਮੇਸ਼ਨ ਹੋਏਗੀ, ਵੈਰੀਫਿਕੇਸ਼ਨ ਹੋਏਗੀ। ਜਦੋਂ ਤੁਸੀਂ ਉਹਨਾਂ ਨੂੰ ਲੱਗਿਆ ਕਿ ਹਾਂ ਕਿ ਜੈਨੂਇਨ ਪਰਸਨ ਨੇ, ਤਾਂ ਫਿਰ ਉਹ ਤੁਹਾਡੇ ਤੱਕ ਰੀਚ ਕਰਨਗੇ ਡੈਫੀਨਿਟਲੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਮੈਮ।
Thank you.